ਸ਼੍ਰੀ ਅਕਾਲ, ਮੈਂ ਸੋਨਮ ਸ਼ਰਮਾ, ਤੁਸੀਂ ਵੇਖ ਰਹੇ ਹੋ Aone Punjabi Tv. ਗੱਲ ਕਰੀਏ ਮੁੱਦਾ ਲੈ ਕੇ ਹਾਜ਼ਰ ਹਾਂ ਤੇ ਗੱਲ ਕਰੀਏ ਮੁੱਦੇ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਮੇਰੇ ਨਾਲ ਗੱਲਬਾਤ ਕਰਨ ਲਈ ਸਟੂਡੀਓ ਵਿੱਚ ਹਾਜ਼ਰ ਨੇ ਕਿਰਨ ਵਸ਼ਿਸ਼ਟ ਜੀ। ਤੇ ਕਿਰਨ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਧੰਨਵਾਦ।
ਕਿਰਨ ਜੀ, ਜੋ ਆਪਾਂ ਅੱਜ ਗੱਲ ਕਰੀਏ ਮੁੱਦੇ ਦੇ ਵਿੱਚ, ਜਿਹੜਾ ਆਪਾਂ ਨੇ ਮੁੱਦਾ ਰੱਖਿਆ ਹੈ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੀ ਅੱਜ ਲਿਸਟ ਜਾਰੀ ਕੀਤੀ ਜਾਵੇਗੀ ਤੇ ਉਹਦੇ ਵਿੱਚ ਕਿਹੜੇ-ਕਿਹੜੇ ਜਿਹੜੇ ਨੇ ਕੈਂਡੀਡੇਟਸ ਨੇ ਜਿਹੜਾ ਚੋਣ ਮੈਦਾਨ ਦੇ ਵਿੱਚ ਉਤਰਨਗੇ, ਤੁਹਾਡਾ ਕੀ ਕਹਿਣਾ ਹੈ?
ਬਿਲਕੁਲ, ਅੱਜ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਪਹਿਲੀ ਜਿਹੜੀ ਹੈਗੀ ਹੈ ਲਿਸਟ ਜਾਰੀ ਹੋ ਸਕਦੀ ਹੈ ਐਮਪੀ ਇਲੈਕਸ਼ਨਾਂ ਦੇ ਮੱਦੇਨਜ਼ਰ, ਜਿਹਦੇ 'ਚ ਮੈਨੂੰ ਹੁਣ ਤੱਕ ਜਿਹੜੀ ਜਾਣਕਾਰੀ ਹੈ ਉਹਦੇ ਮੁਤਾਬਕ ਬਠਿੰਡਾ ਤੋਂ ਤਾਂ ਖੁਦ ਹਰਸਿਮਰਤ ਕੌਰ ਬਾਦਲ ਹੀ ਜਿਹੜੇ ਹੈਗੇ ਨੇ, ਉਹਨਾਂ ਦਾ ਨਾਮ ਸਾਹਮਣੇ ਆ ਰਿਹਾ ਹੈਗਾ।
ਜੀ। ਹੂੰ ਹੂੰ ਜੀ।
ਤੇ ਹੁਸ਼ਿਆਰਪੁਰ ਤੋਂ ਡਾਕਟਰ ਲਖਵੀਰ ਸਿੰਘ, ਜੋ ਕਿ ਪਹਿਲਾਂ ਸਿਹਤ ਸੇਵਾਵਾਂ ਵਧੀਆ ਨਿਭਾ ਚੁੱਕੇ ਹੈਗੇ ਨੇ, ਧਾਕੜ ਅਫਸਰ ਦੇ ਨਾਮ ਨਾਲ ਮਸ਼ਹੂਰ ਸੀਗੇ।
ਹੂੰ
ਜਿਵੇਂ ਹੀ ਉਹ ਸੇਵਾ ਮੁਕਤ ਹੋਏ ਆਪਣੀ ਡਿਊਟੀ ਤੋਂ, ਤਾਂ ਉਸ ਤੋਂ ਬਾਅਦ ਅਕਾਲੀ ਦਲ ਸ਼ਾਮਲ ਕਰ ਲਏ ਗਏ ਸੀਗੇ।
ਜੀ। ਹੂੰ
ਉਹਨਾਂ ਦੀ ਜਿਹੜੀ ਰਾਜਨੀਤਿਕ ਪਾਰੀ ਹੁਣ ਸ਼ੁਰੂ ਹੋਏਗੀ ਜੇਕਰ ਉਹਨਾਂ ਨੂੰ ਟਿਕਟ ਮਿਲਦੀ ਹੈ। ਬਹਰਹਾਲ ਉਹ ਅਕਾਲੀ ਦਲ ਦਾ ਹਿੱਸਾ ਬਣ ਚੁੱਕੇ ਨੇ।
ਹੂੰ
ਤੇ ਪਟਿਆਲਾ ਤੋਂ ਐਨ ਕੇ ਸ਼ਰਮਾ ਦਾ ਨਾਮ ਮੂਹਰੇ ਆ ਰਿਹਾ ਹੈਗਾ। ਪਹਿਲਾਂ ਕਈ ਨਾਮਾਂ ਦੇ ਉੱਪਰ ਚਰਚਾ ਵੀ ਚੱਲੀ ਸੀਗੀ, ਪਰ ਹੁਣ ਕਿਤੇ ਨਾ ਕਿਤੇ ਜਿਹੜਾ ਹੈਗਾ ਐਨ ਕੇ ਸ਼ਰਮਾ ਦਾ ਜਿਹੜਾ ਨਾਮ ਹੈ ਉਹ ਸਾਹਮਣੇ ਆ ਰਿਹਾ ਹੈਗਾ।
ਜੀ। ਹੂੰ
ਤੇ ਅੱਗੇ ਗੱਲ ਕਰੀਏ ਤਾਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਸ਼੍ਰੀ ਅਨੰਦਪੁਰ ਸਾਹਿਬ ਤੋਂ ਉਹਨਾਂ ਨੂੰ ਟਿਕਟ ਮਿਲ ਸਕਦੀ ਹੈ, ਕਿਉਂਕਿ ਪਹਿਲਾਂ ਵੀ ਅਨੰਦਪੁਰ ਸਾਹਿਬ ਤੋਂ ਐਮਪੀ ਰਹਿ ਚੁੱਕੇ ਨੇ।
ਹੂੰ ਜੋ ਅਨੰਦਪੁਰ ਸਾਹਿਬ ਤੋਂ ਰਹੇ ਨੇ।
ਤਾਂ ਫਿਰ ਉਸ ਤੋਂ ਬਾਅਦ ਮਨੀਸ਼ ਤਿਵਾੜੀ ਨੇ ਉਹਨਾਂ ਦਾ ਰਿਕਾਰਡ ਤੋੜਿਆ ਸੀਗਾ, ਤੇ ਇਸ ਵਾਰੀ ਹੁਣ ਦੁਬਾਰਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਜਿਹੜੇ ਹੈਗੇ ਨੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਜਿਨ੍ਹਾਂ ਦੀ ਰਿਹਾਇਸ਼ ਪਟਿਆਲਾ ਵੀ ਹੈਗੀ ਹੈ, ਉਹਨਾਂ ਦਾ ਬੇਟਾ ਵੀ ਜਿਹੜਾ ਹੈਗਾ ਐਮ ਐਲ ਏ ਰਹਿ ਚੁੱਕੇ ਹੈ, ਤੇ ਉਹ ਦੁਬਾਰਾ ਜਿਹੜੇ ਹੈਗੇ ਨੇ ਉਹਨਾਂ ਨੂੰ ਟਿਕਟ ਮਿਲਦੀ ਹੈ।
ਹੂੰ ਜੀ। ਹੂੰ ਜੀ। ਹੂੰ
ਅਕਾਲੀ ਦਲ ਦੇ ਵਿੱਚ ਜਿਹੜੀ ਹੈ ਹੁਣ ਤੇਜ਼ੀ ਆ ਜੂਗੀ। ਪੰਜਾਬ ਬਚਾਓ ਯਾਤਰਾ ਦਾ ਕਿੰਨਾ ਕੁ ਅਸਰ ਸਾਹਮਣੇ ਆਊਗਾ ਉਹ ਹੁਣ ਦੇਖਣਾ ਹੋਏਗਾ।
ਹੂੰ ਕਿਉਂਕਿ ਅੰਮ੍ਰਿਤਸਰ ਦੇ ਵਿੱਚ ਵੀ ਦੱਸਿਆ ਜਾ ਰਿਹਾ ਕਿ ਅਨਿਲ ਜੋਸ਼ੀ ਨੂੰ ਜਿਹੜਾ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਏਗਾ। ਹੁਣ ਦੇਖਣਾ ਹੀ ਹੋਵੇਗਾ ਕਿ ਆਪਾਂ ਜਿਹੜੇ ਜਿਹੜੇ ਨਾਮ ਨਾਮ ਜਿਹੜੇ ਦਿੱਤੇ ਨੇ ਕਿ ਉਹਨਾਂ ਵਿੱਚੋਂ ਕਿਹੜੇ ਕਿਹੜੇ ਜਿਹੜੇ ਨੇ ਚੋਣ ਮੈਦਾਨ ਦੇ ਵਿੱਚ ਉਤਾਰੇ ਜਾਣਗੇ। ਹੂੰ
ਬਿਲਕੁਲ, ਇਹ ਨਾਮ ਜਿਹੜੇ ਹੈਗੇ ਨੇ ਮੈਂ ਲੈਤੇ ਆ, ਪਰ ਪਰਸੋਂ ਆਪਾਂ ਇੱਕ ਪ੍ਰੋਗਰਾਮ ਕੀਤਾ ਸੀਗਾ ਕਿ ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਹੈ ਜਾਂ ਨਹੀਂ ਹੈ।
ਹੂੰ
ਕਿਤੇ ਨਾ ਕਿਤੇ ਉਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਸਾਡੀਆਂ ਥੋੜ੍ਹੀ ਥੋੜ੍ਹੀ ਹੋਰ ਕਲੀਅਰ ਹੋਣੀਆਂ ਸ਼ੁਰੂ ਹੋ ਗਈਆਂ।
ਹੋ ਗਈਆਂ ਨੇ ਜੀ।
ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਅਕਾਲੀ ਦਲ ਜਿਹੜਾ ਹੈਗਾ ਉਹ ਆਪਣੇ ਉਹ ਵੀਕ ਕੰਟੈਂਟਸ ਉੱਥੋਂ ਖੜ੍ਹੇ ਕਰੂਗਾ, ਵੀਕ ਜਿਹੜੇ ਉਮੀਦਵਾਰ ਉੱਥੋਂ ਖੜ੍ਹੇ ਕਰੂਗਾ ਜਿੱਥੋਂ ਬੀਜੇਪੀ ਦੇ ਜਿਹੜੇ ਉਮੀਦਵਾਰ ਤਗੜੇ ਹੋਣਗੇ।
ਹੂੰ
ਤਾਂ ਉਹ ਜਿਹੜੀ ਤਸਵੀਰ ਹੈਗੀ ਹੈ ਉਹ ਸਾਹਮਣੇ ਆ ਰਹੀ। ਜਿਵੇਂ ਐਨ ਕੇ ਸ਼ਰਮਾ ਦੀ ਗੱਲ ਕਰੀਏ ਤਾਂ ਐਨ ਕੇ ਸ਼ਰਮਾ ਜ਼ੀਰਕਪੁਰ ਵਾਲੇ ਪਾਸੇ ਤਾਂ ਐਮ ਐਲ ਏ ਵਜੋਂ ਸੇਵਾ ਨਿਭਾ ਚੁੱਕੇ ਹੈਗੇ ਨੇ, ਉੱਥੇ ਉਹਨਾਂ ਦੀ ਠੀਕ ਪਕੜ ਸੀ, ਲੇਕਿਨ ਪਟਿਆਲਾ 'ਚ ਉਹਨਾਂ ਦਾ ਕਦੀ ਬਹੁਤਾ ਆਵਾਗਮਨ ਦੇਖਿਆ ਨਹੀਂ ਗਿਆ ਹੈਗਾ।
ਜੀ। ਹੂੰ
ਪਰ ਹੁਣ ਜੇ ਪਟਿਆਲਾ ਜ਼ਿਲ੍ਹਾ ਤੋਂ ਉਹਨਾਂ ਨੂੰ ਸੀਟ ਮਿਲਦੀ ਹੈ ਤਾਂ ਬਹੁਤ ਵੱਡੀ ਜ਼ਿੰਮੇਵਾਰੀ ਹੋ ਜਾਣੀ ਹੈ ਜਿਹੜੀ ਇਹ ਦੇਖਣ ਤੋਂ ਮਿਲੇਗੀ।
ਜੀ। ਹੂੰ
ਤੇ ਨਾ।
ਉਹੀ ਹੈ, ਜਿਵੇਂ ਹੁਣ ਹਰ ਇੱਕ ਪਾਰਟੀ ਵੱਲੋਂ, ਜਿਵੇਂ ਆਮ ਆਦਮੀ ਪਾਰਟੀ ਵੱਲੋਂ ਵੀ ਆਪਣੇ ਕੈਂਡੀਡੇਟਸ ਅਨਾਉਂਸ ਕਰ ਦਿੱਤੇ ਨੇ, ਬੀਜੇਪੀ ਵੱਲੋਂ ਵੀ ਜਿਹੜੇ ਨੇ ਹਾਫ ਕਹਿ ਦਿੰਦੇ ਆਪਾਂ, ਚਾਰ ਪੰਜ ਜਿਹੜੇ ਨੇ ਉਹਨਾਂ ਨੇ ਕੈਂਡੀਡੇਟਸ ਅਨਾਉਂਸ ਕਰਤੇ, ਤੇ ਉਸ ਦੇ ਅਕੋਰਡਿੰਗ ਜੇ ਆਪਾਂ ਅੱਜ ਗੱਲ ਕਰੀਏ ਕਿ ਅਕਾਲੀ ਦਲ ਵੱਲੋਂ ਵੀ ਜਿਹੜੇ ਲਿਸਟ ਜਾਰੀ ਕੀਤੀ ਜਾਊਗੀ, ਹਲੇ ਕਾਂਗਰਸ ਪਾਰਟੀ ਵੱਲੋਂ ਵੀ ਆਪਣੇ ਜਿਹੜੇ ਨੇ ਅਨਾਉਂਸ ਨਹੀਂ ਕੀਤੇ ਗਏ ਕੈਂਡੀਡੇਟਸ, ਉਹਨਾਂ ਮੈਨੂੰ ਲੱਗਦਾ ਅੱਜ ਜਾਂ ਕੱਲ੍ਹ ਨੂੰ ਹੋ ਜਾਣਗੇ।
ਹੂੰ ਹੂੰ ਅੱਜ ਹੀ ਹੋ ਜਾਣਗੇ ਮੈਡਮ, ਅੱਜ ਸ਼ਾਮ ਤੱਕ ਕਾਂਗਰਸ ਦੀ ਵੀ ਜਿਹੜੀ ਹੈ ਪਹਿਲੀ ਲਿਸਟ ਜਿਹੜੀ ਆ ਆਉਣ ਵਾਲੀ ਹੈਗੀ ਹੈ, ਤੋਂ ਤੁਸੀਂ ਦੇਖੋਗੇ।
ਹੂੰ ਜੀ। ਉਹ ਇਹ ਵੀ ਦੇਖਣਾ ਹੀ ਹੋਵੇਗਾ ਕਿ ਦੋਨੋਂ ਪਾਰਟੀਆਂ ਆਪਣੇ ਕਿਹੜੇ-ਕਿਹੜੇ ਜਿਹੜੇ ਨੇ ਕੈਂਡੀਡੇਟਸ ਚੋਣ ਮੈਦਾਨ ਦੇ ਵਿੱਚ ਉਤਾਰੇਗੀ। ਹੂੰ
ਬਿਲਕੁਲ ਬਿਲਕੁਲ, ਇਹ ਕਿਉਂਕਿ ਕਾਂਗਰਸ ਨੂੰ ਵੀ ਹੁਣ ਬਹੁਤ ਸੰਘਰਸ਼ ਦੀ ਲੋੜ ਹੈ, ਪਰ ਜਿਹੜੀਆਂ ਕਿਆਸ ਰਾਈਆਂ ਨੇ ਕਿਤੇ ਨਾ ਕਿਤੇ ਜਿਵੇਂ ਅੰਦਰੋਂ ਖਾਤੀ ਅਕਾਲੀ ਦਲ ਤੇ ਬੀਜੇਪੀ ਦਾ ਜਿਹੜਾ ਜੋਲ ਮੇਲ ਦੇਖ ਰਹੇ ਹਾਂ, ਉਸੇ ਤਰ੍ਹਾਂ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਜੋਲ ਮੇਲ ਵੀ ਦੇਖਣ ਨੂੰ ਮਿਲੂਗਾ।
ਹੂੰ ਹੂੰ ਹਲੇ ਕਿਉਂਕਿ ਤਸਵੀਰ ਹੈ।
ਠੀਕ ਹੈ, ਇਸੇ ਪੰਜਾਬ 'ਚ ਅਲਾਇੰਸ ਚਾਹੇ ਨਹੀਂ ਹੋਇਆ ਹੈਗਾ, ਪਰ ਹੋਰ ਥਾਵਾਂ ਤੇ ਇਹਨਾਂ ਦਾ ਅਲਾਇੰਸ ਤਾਂ ਹੈਗਾ ਹੀ ਹੈ।
ਹੂੰ ਹਾਂ,
ਦਿੱਲੀ ਦੇ ਵਿੱਚ ਰਾਹੁਲ ਗਾਂਧੀ ਤੇ ਕਾਂਗਰਸ ਦੇ ਆਪਣਾ ਆਮ ਆਦਮੀ ਪਾਰਟੀ ਦੇ ਲੀਡਰ ਇਕੱਠੇ ਦੇਖੇ ਹੀ ਆਪਾਂ ਨੇ।
ਦੇਖੇ ਨੇ, ਹਾਂਜੀ।
ਤੇ ਉਹ ਚੀਜ਼ਾਂ ਜਿਹੜੀਆਂ ਹੈਗੀਆਂ ਨਾ ਹੋਣਗੀਆਂ, ਤੁਸੀਂ ਦੇਖਿਓ, ਇਸ ਚੀਜ਼ ਦਾ ਅਸਰ ਤੁਹਾਨੂੰ ਦੇਖਣ ਨੂੰ ਮਿਲੇਗਾ।
ਹੂੰ ਹੂੰ ਉਹ ਇਹ ਕਿ ਅੱਗੇ ਅੱਗੇ ਦੇਖੋ ਕਿਹੜੀਆਂ ਪਾਰਟੀਆਂ ਕਿੱਦਾਂ ਕਿੱਦਾਂ ਰੰਗ ਬਦਲਦੀਆਂ ਨੇ।
ਪਰ
ਹੂੰ
ਬਿਲਕੁਲ ਇਹ ਤਾਂ ਬੜਾ ਤੁਹਾਨੂੰ ਚੌਂਕਾਉਣ ਵਾਲੀ ਚੀਜ਼ਾਂ ਸਾਹਮਣੇ ਆਉਣਗੀਆਂ। ਹਲੇ ਇੱਕ ਕੱਲ੍ਹ ਦੀ ਗੱਲ ਹੈਗੀ ਹੈ, ਜਦੋਂ ਸਿਕੰਦਰ ਸਿੰਘ ਮਲੂਕਾ ਜੀ ਦੇ ਪਰਿਵਾਰ ਦੇ ਵਿੱਚ ਉਹਨਾਂ ਦੇ ਨੂੰਹ ਤੇ ਉਹਨਾਂ ਦਾ ਬੇਟਾ ਜਿਹੜਾ ਬੀਜੇਪੀ ਦੇ ਵਿੱਚ ਚਲਾ ਜਾਂਦਾ ਹੈਗਾ, ਤੇ
ਹੂੰ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ, ਪਰ ਉਹਨਾਂ ਵੱਲੋਂ ਕਹੇ ਕਿ ਮੈਂ ਹਲੇ ਅਕਾਲੀ ਦਲ ਦੇ ਵਿੱਚ ਹੀ ਹਾਂ, ਹਲੇ ਮੇਰਾ ਕੋਈ ਮਤਲਬ ਕਿ ਪਤਾ ਨਹੀਂ ਹੈ ਮੈਂ ਕਦੋਂ ਜਾਂ ਉਹਨਾਂ ਨੇ ਕਿਹਾ ਹੈ।
ਤੁਸੀਂ ਤੁਸੀਂ ਕਹਿਣਾ ਕੀ ਚਾਹ ਰਹੇ ਹੋ? ਇਹ ਹਲੇ ਸ਼ਬਦ ਜਿਹੜਾ ਹੈਗਾ, ਇਹ ਹਲੇ ਸ਼ਬਦ ਬੜਾ ਅਜੀਬ ਹੋ ਜਾਂਦਾ ਹੈ।
ਹੂੰ
ਹਲੇ ਜਦ ਕਿ ਉਹਨਾਂ ਨੂੰ ਕਹਿਣਾ ਚਾਹੀਦਾ ਚਾਹੀਦਾ ਸੀਗਾ ਜੇ ਵਾਕਈ ਅਕਾਲੀ ਦਲ ਦੇ ਸੱਚੇ ਸਿਪਾਹੀ ਨੇ ਕਿ ਮੈਂ ਅਕਾਲੀ ਦਲ ਦਾ ਹੈਗਾ ਤੇ ਅਕਾਲੀ ਦਲ ਦਾ ਹੀ ਰਵਾਂਗਾ, ਤੇ ਹਲੇ ਹਲੇ ਸ਼ਬਦ ਜਿਹੜਾ ਹੈਗਾ ਉਹ ਕਿਤੇ ਨਾ ਕਿਤੇ ਇੰਡੀਕੇਸ਼ਨ ਜਗਾ ਦਿੰਦਾ।
ਰਵਾਂਗਾ। ਹੂੰ ਹੂੰ
ਤੇ ਖਾਸ ਕਰ ਪੱਤਰਕਾਰ ਤਾਂ ਪਹਿਲੇ ਹੀ ਖਰੋਦਣ ਲੱਗ ਜਾਂਦੇ ਵੀ ਕੀ ਹੋਊਗਾ।
ਕੀ ਹੋਏਗਾ?
ਕੱਲ੍ਹ ਸਿਕੰਦਰ ਸਿੰਘ ਮਲੂਕਾ ਜੀ ਜਦੋਂ ਮੀਡੀਆ ਦੇ ਰੂਬਰੂ ਹੋਏ, ਉਦੋਂ ਵੀ ਉਹਨਾਂ ਨੇ ਇਹੀ ਗੱਲ ਕਹੀ ਹੈ ਕਿ ਬਈ ਤੁਸੀਂ ਦੱਸੋ ਜੀ, ਤੁਸੀਂ ਫਿਰ ਕਦੋਂ ਤੱਕ ਬੀਜੇਪੀ 'ਚ ਜਾ ਸਕਦੇ ਹੋ?
ਹੂੰ ਹੂੰ
ਉਹ ਕਹਿੰਦਾ ਯਾਰ ਤੁਸੀਂ ਮੈਨੂੰ ਧੱਕੇ ਨਾਲ ਹੀ ਭੇਜੀ ਜਾਂਦੇ ਹੋ, ਮੈਂ ਹਲੇ ਤਾਂ ਹੈਗਾ ਪਰ ਦੱਸੂਗਾ ਜਦੋਂ ਜਦੋਂ ਲੋੜ ਪਈ।
ਹਾਂ, ਦੱਸੂਗਾ ਜ਼ਰੂਰ। ਹੂੰ
ਦੱਸੂਗਾ ਜ਼ਰੂਰ ਦੀ ਗੱਲ ਕੀ ਆ ਗਈ? ਜੇ ਜੇ ਇਹੋ ਜਿਹੀ ਗੱਲ ਹੁੰਦੀ ਉਹ ਆਪ ਵੀ ਕਿ ਸਾਫ਼ ਹੀ ਕਹਿ ਦਿੰਦੇ ਵੀ ਭਾਈ ਜਾਣਾ ਕਾਹਨੂੰ ਆ
ਹੂੰ ਹੂੰ ਵੀ ਮੈਂ ਤਾਂ ਜਦੋਂ ਅਹ, ਅਕਾਲੀ ਦਲ ਪਾਰਟੀ ਦੇ ਹੀ ਆ ਤਾਂ ਅਕਾਲੀ ਦਲ ਪਾਰਟੀ ਦਾ ਹੀ ਰਹਾਂਗਾ।
ਵੀ। ਹੂੰ ਬਿਲਕੁਲ।
ਹੂੰ
ਜਿੱਥੇ ਤੱਕ ਗੱਲ ਰਹੀ ਨੂੰਹ ਤੇ ਮੁੰਡੇ ਦੀ, ਉਹ ਕਹਿੰਦਾ ਵੀ ਮੈਂ ਤਾਂ ਰੋਕਿਆ ਸੀ, ਰੁਕੇ ਨਹੀਂ ਹੈਗੇ।
ਰੁਕੇ ਨਹੀਂ।
ਇਹ ਚੀਜ਼ ਵੀ ਉਹਨਾਂ ਨੇ ਕਲੀਅਰ ਕਰਤੀ ਕਿ ਬੱਚੇ ਹੁਣ ਆਪ ਮੁਖਤਿਆਰ ਹੋ ਗਏ ਨੇ, ਵੀ ਹੁਣ ਸਾਡੀ ਗੱਲ ਚੱਲਦੀ ਨਹੀਂ ਹੈਗੀ ਵਾਲੀ।
ਹੂੰ ਚੱਲਦੀ ਨਹੀਂ ਹੈ।
ਜਿਹੜੇ ਲੀਡਰ ਦੀ ਘਰ ਦੇ ਵਿੱਚ ਇੰਨੀ ਕੁ ਚੱਲਦੀ ਹੈ ਤੇ ਫਿਰ ਬਾਅਦ 'ਚ ਲੋਕੀ ਕਿੰਨਾ ਕੁ ਵਿਸ਼ਵਾਸ ਕਰਨਗੇ, ਦੇਖਣਾ ਹੋਏਗਾ।
ਹੂੰ
ਹਾਲਾਂਕਿ ਵਧੀਆ ਕੱਦ ਦੇ ਲੀਡਰ ਨੇ, ਆਪਣੇ ਆਪ ਦੇ ਵਿੱਚ ਰਾਜਨੀਤੀ 'ਚ ਨਾਮ ਹੈ ਉਹਨਾਂ ਦਾ, ਤੇ ਕੈਬਨਿਟ ਮੰਤਰੀ ਵੀ ਰਹਿ ਚੁੱਕੇ ਹੈਗੇ ਨੇ ਤੇ ਸੇਵਾਵਾਂ ਚੰਗੀਆਂ ਨਿਭਾਈਆਂ ਨੇ ਪੰਜਾਬ ਦੀ ਸਰਕਾਰ ਵੇਲੇ, ਤੇ ਚੰਗਾ ਮਾਣ ਜਿਹੜਾ ਹੈਗਾ, ਚੰਗਾ ਜਿਹੜਾ ਉਸ ਸਮੇਂ ਦਾ ਰਾਜ ਹੈ ਹੰਢਾਇਆ ਇਹਨਾਂ ਨੇ ਵੀ।
ਹੂੰ ਹੂੰ
ਤੇ ਹੁਣ ਦੇਖਣਾ ਹੋਏਗਾ ਕਿ ਦੁਬਾਰਾ ਕੀ ਬਣਦਾ।
ਕੀ ਬਣਦਾ, ਸਹੀ ਗੱਲ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ।
ਜੀ
ਜਿਵੇਂ ਆਪਾਂ ਅੱਜ ਗੱਲ ਕਰ ਹੀ ਰਹੇ ਹਾਂ ਕਿ ਅਕਾਲੀ ਦਲ ਪਾਰਟੀ ਵਾਲੇ ਜਿਹੜੇ ਕੈਂਡੀਡੇਟਸ ਉਤਾਰੇ ਜਾ ਰਹੇ ਨੇ, ਹੁਣ ਇਹ ਹੈ ਕਿ ਜਿਹੜੇ ਜਿਹੜੇ ਅਸੀਂ ਨਾਮ ਦੱਸੇ ਨੇ ਕਿ ਉਸ ਦੇ ਅਕੋਰਡਿੰਗ ਉਹੀ ਹੀ ਜਿਹੜੇ ਨੇ ਚੋਣ ਮੈਦਾਨ ਦੇ ਵਿੱਚ ਉਤਰਨਗੇ ਜਾਂ ਫਿਰ ਕੋਈ ਹੋਰ, ਕਿਉਂਕਿ ਪਹਿਲਾਂ ਵੀ ਆਮ ਆਦਮੀ ਪਾਰਟੀ ਦੇ ਵਿੱਚ ਕਿੰਨੇ ਜਿਹੜੀਆਂ ਤਿਆਰੀਆਂ ਕੀਤੀਆਂ ਹੋਈਆਂ ਸੀ, ਪੋਸਟਰ ਵੀ ਲਗਾਏ ਗਏ ਸੀਗੇ ਉਸ ਦੇ ਅਕੋਰਡਿੰਗ ਜਿਹੜਾ ਹੈ, ਬਟ ਤਸਵੀਰ ਹੋਰ ਨਿਕਲ ਕੇ ਜਿਹੜੀ ਸਾਹਮਣੇ ਆਈ ਸੀ।
ਜੀ ਹੂੰ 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 ਬਿਲਕੁਲ।
ਹੂੰ
ਆਹ ਦੇਖੋ, ਜਦੋਂ ਤਸਵੀਰਾਂ ਜਦੋਂ ਪੰਜਾਬ ਬਚਾਓ ਯਾਤਰਾ ਦੇਖਦੇ ਹਾਂ ਦੇ ਵਿੱਚ ਸੁਖਬੀਰ ਬਾਦਲ ਆਏ ਸੀਗੇ, ਤਾਂ ਉਹਨਾਂ ਵੱਲੋਂ ਇੱਕ ਵੀਡੀਓ ਪਾਈ ਗਈ ਸੀਗੀ, ਉਹ ਮੈਂ ਤੁਹਾਨੂੰ ਸੁਣਾਉਣੀ ਚਾਹਾਂਗਾ।
ਜੀ।
ਹੁਣੇ ਪਟਿਆਲਾ ਸ਼ਹਿਰ ਘੁੰਮ ਰਿਹਾ। ਅੱਜ ਮੈਂ ਹੁਣੇ ਪਟਿਆਲਾ ਸ਼ਹਿਰ ਘੁੰਮ ਰਿਹਾ, ਯਾਤਰਾ ਜਾਰੀ ਹੈ। ਇੱਕ ਵੀ ਲਾਈਟ, ਸਟਰੀਟ ਲਾਈਟ ਆਨ ਨਹੀਂ ਹੈ। ਤੁਸੀਂ ਜੇ ਦੇਖੋਗੇ, ਹਨੇਰਾ ਹੋਇਆ ਪਿਆ।
ਹੂੰ
ਆ ਜਿਹੜਾ ਮੇਨ ਪਟਿਆਲਾ ਸ਼ਹਿਰ ਹੈ, ਮੇਨ ਰੋਡ ਹੈ, ਤੇ ਜੇ ਆਹ ਹਾਲਾਤ ਇੱਕ ਪਟਿਆਲੇ ਦੀ ਹੈ ਤੇ ਮੈਂ ਦੂਜੇ ਸ਼ਹਿਰਾਂ 'ਚ ਵੀ ਦੇਖਿਆ, ਕੋਈ ਵਾਲੀ ਵਾਰਸੀ ਹੈ ਨਹੀਂ। ਸਰਕਾਰਾਂ ਨੇ ਦੇਖਣਾ ਕੀ ਹੈ? ਅੱਜ ਜਦੋਂ ਦੀ ਝਾੜੂ ਦੀ ਸਰਕਾਰ ਆਈ ਹੈ, ਸਾਰਾ ਕੁਝ ਹੀ ਸਿਸਟਮ ਹੀ ਹਿਲਾਤਾ ਇਹਨਾਂ ਨੇ। ਸੀਵਰੇਜ ਬੰਦ ਹੋਏ ਪਏ ਆ, ਪਾਣੀ ਮੈਨੂੰ ਮਿਲ ਦੱਸ ਰਹੇ ਸੀ ਪਾਣੀ ਪੀਣ ਨੂੰ ਹੈ ਨਹੀਂ, ਲਾਈਟਾਂ ਬੰਦ ਹੈ, ਗੰਦ ਪਿਆ ਹੈ।
ਗੰਦਾ ਆ ਰਿਹਾ। ਆਹ ਦੇਖ ਲਓ ਤੁਹਾਡੇ ਸਾਹਮਣੇ ਪਟਿਆਲੇ ਦਾ ਹਾਲਾਤ ਜੀ।
ਆ ਝਾੜੂ ਵਾਲੇ ਤੇ ਦਿੱਲੀ ਵਾਲਿਆਂ ਨੂੰ ਭਜਾਉਣਾ ਪੈਣਾ ਜੇ ਪੰਜਾਬ ਨੂੰ ਬਚਾਉਣਾ।
ਹੂੰ
ਹੁਣ ਸਿੱਧੇ ਤੌਰ ਤੇ ਇਹਨਾਂ ਦਾ ਮੋਟਿਵ ਹੀ ਇਹੀ ਹੈ, ਲਿਖਿਆ ਵੀ ਇਹਨਾਂ ਨੇ ਇਹੀ ਹੋਇਆ ਕਿ ਦਿੱਲੀ ਵਾਲਿਆਂ ਨੂੰ ਭਜਾਉਣਾ, ਪੰਜਾਬ ਬਚਾਉਣਾ।
ਹੂੰ
ਲੋਕੀ ਇਹ ਵੀ ਕਮੈਂਟ ਕਰਦੇ ਨੇ ਕਿ ਪੰਜਾਬ ਦੇ ਹਾਲਾਤ ਹੋਏ ਕਿਉਂ ਹੈ।
ਕਿਉਂ ਹੋਏ ਜੀ?
ਠੀਕ ਹੈ, ਬਚਾਉਣ ਦੀ ਗੱਲ ਤਾਂ ਤੁਸੀਂ ਕਰਦੇ ਹੋ, ਪਰ ਹੋਏ ਕਿਉਂ ਹੈ ਇਹ ਵੀ ਦੱਸੋ ਜਰਾ ਕੁ।
ਹੂੰ
ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਕਿਤੇ ਨਾ ਕਿਤੇ ਜ਼ਰੂਰ ਸਤਾਉਂਦੀਆਂ ਹੈਗੀਆਂ ਨੇ।
ਜੀ।
ਤੋ ਇਹ ਚੀਜ਼ਾਂ ਦੇ ਤੁਸੀਂ ਦੇਖ ਸਕਦੇ ਹੋ ਕਿ ਕੁਝ ਦਿਨ ਪਹਿਲਾਂ ਪਟਿਆਲਾ ਤੋਂ ਡਾਕਟਰ ਸਮੀਰ ਸੀੜਾ ਹੈਗੇ ਨੇ, ਉਹ ਬੀਜੇਪੀ 'ਚ ਸ਼ਾਮਿਲ ਹੋਏ ਨੇ।
ਹੂੰ
ਉਹਨਾਂ ਦੇ ਆਪਣੇ ਘਰ ਦੇ ਵਿੱਚ ਹੀ ਸਮਾਗਮ ਰੱਖਿਆ ਗਿਆ ਸੀਗਾ ਤੇ ਉਹ ਤਸਵੀਰ ਹੈਗੀ ਹੈ, ਤੁਹਾਨੂੰ ਦਿਖਾ ਦਿਆਂ ਕਿ ਡਾਕਟਰ ਸਮੀਰ ਸੀੜਾ ਨੂੰ ਸ੍ਰੀ ਸਾਹਿਬ ਦੇ ਰਹੇ ਨੇ ਸੁਖਬੀਰ ਸਿੰਘ ਬਾਦਲ, ਤੇ ਉਹਨਾਂ ਦੇ ਨਾਲ ਐਨ ਕੇ ਸ਼ਰਮਾ ਨਾਲ ਖੜੇ ਨੇ।
ਬਿਲਕੁਲ ਸਰ। ਹੂੰ ਹੂੰ
ਸੋ ਤਸਵੀਰਾਂ ਦੇ ਵਿੱਚ ਪਹਿਲਾਂ ਹੀ ਐਨ ਕੇ ਸ਼ਰਮਾ ਨੇੜੇ ਨੇੜੇ ਹੋਣਾ ਸ਼ੁਰੂ ਹੋ ਗਏ ਸੀਗੇ, ਤਾਂ ਉਹ ਤਸਵੀਰਾਂ ਸਾਹਮਣੇ ਆ ਚੁੱਕੀਆਂ ਨੇ ਕਿ ਹੁਣ ਐਨ ਕੇ ਸ਼ਰਮਾ ਦਾ ਜਿਹੜਾ ਹੈਗਾ ਨਾਮ ਪਟਿਆਲਾ ਤੋਂ ਯਕੀਨੀ ਸਮਝ ਸਕਦੇ ਆ ਤੁਸੀਂ।
ਹੂੰ
ਜਿੰਨੀਆਂ ਵੀ ਤਸਵੀਰਾਂ ਦੇਖ ਲਓ, ਸੋ ਤੁਸੀਂ ਐਨ ਕੇ ਸ਼ਰਮਾ ਨਾਲ ਖੜਾ ਦੇਖੋਗੇ।
ਨਾਲ ਖੜੇ ਨੇ ਜੀ।
ਤੋ ਇਹ ਇੱਦਾਂ ਦੀ ਜਿਹੜੀ ਹੈਗੀ ਹੈ, ਹਾਂ ਠੀਕ ਹੈ, ਅਕਾਲੀ ਲੀਡਰ ਪੁਰਾਣੇ ਨੇ, ਉਹ ਪਹਿਲਾਂ ਵੀ ਅਕਾਲੀ ਦਲ 'ਚ ਹੀ ਸੀਗੇ।
ਹੂੰ ਦੇਖੋ, ਜਿਵੇਂ ਹੁਣ ਪਟਿਆਲਾ ਨੂੰ ਹੌਟ ਸੀਟ ਜਿਹੜਾ ਮੰਨਿਆ ਜਾਂਦਾ, ਉਸਦੇ ਅਕੋਰਡਿੰਗ ਹਰ ਇੱਕ ਜਿਹੜੇ ਆਪਣੇ ਪਬਲਿਕ ਦੀ ਨਜ਼ਰ ਜਿਹੜੀ ਹੈ ਪਟਿਆਲਾ ਤੇ ਰਹਿੰਦੀ ਹੈ ਕਿ ਕਿਹੜਾ ਕੈਂਡੀਡੇਟ ਕਦੋਂ ਮੈਦਾਨ ਦੇ ਵਿੱਚ ਜਿਹੜਾ ਚੋਣ ਮੈਦਾਨ ਦੇ ਵਿੱਚ ਉਤਰੇਗਾ।
ਜੀ ਹੂੰ ਹੂੰ ਬਿਲਕੁਲ।
ਹੂੰ ਕਿਉਂਕਿ ਇੱਕ ਇੰਟਰਸਟ ਕਹਿ ਦਿੰਦੇ ਨੇ ਆਪਾਂ, ਮੁਕਾਬਲਾ ਇੰਟਰਸਟਡ ਹੋਏਗਾ।
ਹੂੰ, ਬਿਲਕੁਲ ਮੁਕਾਬਲਾ ਬੜਾ ਇੰਟਰਸਟਡ ਹੋਏਗਾ, ਪਰ ਇਹ ਸਭ ਦੇ ਵਿੱਚ ਜਿਹੜਾ ਹੈਗਾ
ਹੂੰ
ਅਕਾਲੀ ਦਲ ਅਕਾਲੀ ਦਲ ਦਾ ਜਿਹੜਾ ਹੈਗਾ ਉਹ ਦੁਬਾਰਾ ਉਸ ਤਾਕਤ ਦੇ ਨਾਲ ਪੰਜਾਬ 'ਚ ਵਾਪਸ ਆਉਣਾ ਬਹੁਤਾ ਸੌਖਾ ਵੀ ਨਹੀਂ ਹੋਣਾ ਹੈਗਾ।
ਹੂੰ ਹੂੰ
ਮੈਂ ਡਿਸਕਸ਼ਨ ਆਪਾਂ ਪਹਿਲਾਂ ਕਈ ਕਰ ਚੁੱਕੇ ਹੈਗੇ ਇਸੇ ਗੱਲ ਦੇ ਉੱਪਰ ਕਿ ਅਕਾਲੀ ਦਲ ਤੇ ਬੀਜੇਪੀ ਦਾ ਅੰਦਰੋਂ ਖੱਤੀ ਕਿਤੇ ਨਾ ਕਿਤੇ ਜ਼ਰੂਰ ਗੱਲਬਾਤ ਹੈਗੀ ਹੈ, ਉਹ ਸਾਹਮਣੇ ਕਿਤੇ ਨਹੀਂ ਦਿਖਦੀ ਹੋਣੀ ਹੈਗੀ ਹੈ, ਕਿਉਂਕਿ ਲੋਕੀ ਸਵੀਕਾਰ ਨਹੀਂ ਕਰਨਗੇ।
ਹੂੰ
ਜੇ ਬੀਜੇਪੀ ਤੇ ਅਕਾਲੀ ਦਲ ਇਕੱਠੇ ਹੋ ਜਾਂਦਾ ਸਿੱਧੇ ਤੌਰ ਦੇ ਉੱਪਰ, ਤਾਂ ਲੋਕਾਂ ਨੇ ਸਵਾਲ ਜਿਹੜੇ ਆ ਉਹਨਾਂ ਦੀ ਝੜੀ ਲਗਾ ਦੇਣੀ ਸੀਗੀ ਕਿ ਤੁਸੀਂ ਕਹਿੰਦੇ ਕਿ ਸਾਡੀ ਪੰਥਕ ਪਾਰਟੀ ਹੈ, ਤਾਂ ਪੰਥਕ ਪਾਰਟੀ ਨੇ ਕਿਸਾਨਾਂ ਦੇ ਹੱਕ ਦੀ ਗੱਲ ਕਿਉਂ ਨਹੀਂ ਕੀਤੀ ਹੈਗੀ?
ਹੂੰ ਹੁਣ ਵੀ ਸਰ ਜਿਵੇਂ ਹੁਣ ਬੀਜੇਪੀ ਦੇ ਵਿੱਚ ਦੇਖੀਏ ਆਪਾਂ ਨੇ, ਹੂੰ ਕਿਉਂ ਨਹੀਂ ਕੀਤੀ? ਬਿਲਕੁਲ।
ਹਾਲਾਂਕਿ ਉਹਨਾਂ ਕੋਲੇ ਤਰਕ ਹੈ ਕਿ ਬੀਬਾ ਹਰਸਿਮਰਤ ਕੌਰ ਨੇ ਆਪਣੀ ਜਿਹੜੀ ਹੈ ਐਮਪੀ ਸ਼ਿਪ ਛੱਡਤੀ ਸੀਗੀ, ਠੀਕ ਹੈ, ਪਰ ਦੇਰ ਦੇਰ ਹੋ ਗਈ ਨਾ, ਦੇਰੀ ਹੋ ਗਈ।
ਹੂੰ
ਉਹ ਦੇਰੀ ਵੀ ਲੋਕੀ ਸਮਝਦੇ ਨੇ ਵੀ ਜੇ ਕੰਮ ਚੱਲ ਜਾਂਦਾ ਠੀਕ ਸੀਗਾ, ਜਦੋਂ ਨਹੀਂ ਚੱਲਿਆ ਤਾਂ ਫਿਰ ਆਪਾਂ ਛੱਡਤੀ।
ਹੂੰ ਸਮਝਦੇ ਨਹੀਂ ਸਰ। ਹੂੰ
ਤੇ ਆਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਘੇਰਦੀਆਂ।
ਹੂੰ ਕਿਉਂਕਿ ਹੁਣ ਆਮ ਦੇਖੀਏ ਆਪਾਂ ਨੇ, ਹੂੰ
ਤੇ ਜੇ ਬੀਜੇਪੀ ਜੇ ਬੀਜੇਪੀ ਦੇ ਲੀਡਰ ਇਹਨਾਂ ਦੇ ਨਾਲ ਰਲ ਕੇ ਇੱਥੇ ਪ੍ਰਚਾਰ ਕਰਦੇ ਤਾਂ ਫਿਰ ਉਹਨਾਂ ਨੂੰ ਪੁੱਛਣਾ ਸੀਗਾ ਵੀ ਤੁਸੀਂ ਬੜੀ ਧਰਮ ਦੀ ਗੱਲ ਕਰਦੇ ਹੋ, ਤੁਸੀਂ ਬੜੀ ਹਿੰਦੂ ਹਿੰਦੂ ਰਾਜ ਦੀ ਗੱਲ ਕਰਦੇ ਹੋ, ਤਾਂ ਹਿੰਦੂ ਰਾਜ 'ਚ ਆਹ ਕੁਛ ਹੋਣਾ, ਜਿਹੜੀਆਂ ਬੇਅਦਬੀਆਂ ਹੋਈਆਂ ਉਹਨਾਂ ਦਾ ਮਾ- ਫੈਸਲਾ ਤਾਂ ਤੁਹਾਡੇ ਤੋਂ ਕਰਾ ਨਹੀਂ ਹੋਇਆ ਹੈਗਾ ਜੀ।
ਵੀ ਹੁਣ ਹੂੰ ਹੂੰ ਕਿਉਂਕਿ ਕੱਲ ਵੀ ਆਪਾਂ ਦੇਖੀ ਹੈ ਸਰ ਤਸਵੀਰ ਜਿਹੜੀ ਸਾਹਮਣੇ ਆਈ ਹੈ ਫਰੀਦਕੋਟ ਤੋਂ, ਜਿੱਥੇ ਹੰਸਰਾਜ ਹੰਸ ਦਾ ਪੂਰਾ ਜਿਹੜਾ ਡਟ ਕੇ ਵਿਰੋਧ ਕੀਤਾ ਗਿਆ ਕਿਸਾਨਾਂ ਵੱਲੋਂ।
ਲੋਕਾਂ ਨੇ ਇੱਦਾਂ ਘੇਰਨਾ ਸੀ। ਹੂੰ
ਉਸੇ ਤਰ੍ਹਾਂ ਜੇਕਰ ਅਕਾਲੀ ਦਲ ਹੂੰ
ਹੰਸਰਾਜ ਹੰਸ ਦਾ ਇੱਕ ਨਾਮ ਹੈ, ਹੰਸਰਾਜ ਹੰਸ ਦਾ ਇੱਕ ਨਾਮ ਹੈ, ਉਸ ਨਾਮ ਦਾ ਵਿਰੋਧ ਨਹੀਂ ਹੋਇਆ ਹੈਗਾ, ਵਿਰੋਧ ਹੋਇਆ ਬੀਜੇਪੀ ਕੈਂਡੀਡੇਟ ਦਾ।
ਬੀਜੇਪੀ ਦਾ ਹੂੰ ਕੈਂਡੀਡੇਟ ਦਾ, ਬਟ ਫਿਰ ਚਲੋ ਉਹਨਾਂ ਨੇ ਹੀ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਤੇ ਕੈਂਡੀਡੇਟਸ ਦਾ ਹੀ ਹੋਏਗਾ।
ਬਿਲਕੁਲ, ਮੈਂ ਉਹੀ ਕਹਿ ਰਿਹਾ ਕਿ ਇਹ ਇੱਕ ਨਾਮ ਹੈ ਤੇ ਲੋਕਾਂ ਨੂੰ ਇਸੇ ਗੱਲ ਦਾ ਗਿਲਾ ਹੁੰਦਾ ਕਿ ਸਾਡਾ ਪੰਜਾਬ ਦਾ ਮੁੰਡਾ, ਪੰਜਾਬ ਦਾ ਪੁੱਤ ਹੋਵੇ, ਪੰਜਾਬ ਦਾ ਗਾਇਕ ਹੋਵੇ, ਤੇ ਉਹ ਜਿਹੜੀਆਂ ਸਰਕਾਰਾਂ ਨੇ ਧੱਕਾ ਕੀਤਾ ਪੰਜਾਬ ਦੇ ਨੂੰ, ਉਸੇ ਸਰਕਾਰ ਦਾ ਹਿੱਸਾ ਬਣ ਕੇ ਸਾਡੇ 'ਚ ਵੋਟਾਂ ਮੰਗਣ ਆ ਜਾਵੇ, ਫਿਰ ਅਸੀਂ ਕਿਵੇਂ ਸਵੀਕਾਰ ਕਰ ਲਾਂਗੇ?
ਹੂੰ ਹੂੰ ਕਿਵੇਂ ਸਵੀਕਾਰ ਜੀ।
ਕੱਲ੍ਹ ਮੇਰਾ ਸ਼ਾਮ ਦਾ ਜਿਹੜਾ ਚਾਰ ਵਜੇ ਦਾ ਲਾਈਵ ਸੀ, ਉਹਦੇ 'ਚ ਸਾਫ਼ ਹੀ ਕਹਿ ਦਿੱਤਾ ਸੀ, ਵਿਅਕਤੀ ਦਾ ਕਿਸੇ ਦੇ ਕੋਲ ਆਈ ਸੀਗੀ, ਉਹ ਕਹਿੰਦਾ ਕਿ ਝੰਡੇ ਤੇ ਡੰਡੇ ਦੋਨੋਂ ਹੀ ਤਿਆਰ ਨੇ, ਕਿਸਾਨ ਤਿਆਰ ਹੋਏ ਫਿਰਦੇ ਨੇ ਵੀ ਕਿਤੇ ਵੀ ਘੇਰ ਲਈਏ।
ਹੂੰ ਹੂੰ ਜੀ ਹਾਂ, ਕਾਲਰ ਆਪਾਂ ਤਾਂ ਜੁੜੇ ਸੀਗੇ ਮਾਨਸਾ ਤੋਂ।
ਉਹ ਜੀ ਇੱਦਾਂ ਇੱਦਾਂ ਦੀ ਲੋਕਾਂ ਦੀ ਜਿਹੜੀ ਵਿਚਾਰਧਾਰਾ ਹੋ ਚੁੱਕੀ ਹੈਗੀ ਹੈ। ਤੋ ਹੁਣ ਜਿਹੜੇ ਅੱਜ ਨਾਮ ਅਨਾਉਂਸ ਹੋਣੇ ਨੇ, ਜਦੋਂ ਉਹਨਾਂ ਨੇ ਆਪਣੇ ਪ੍ਰਚਾਰ ਵਾਸਤੇ ਜਾਣਾ ਤਾਂ ਉਦੋਂ ਜਿਹੜੇ ਸਵਾਲ ਹੋਣਗੇ ਉਹ ਦੇਖਣ ਵਾਲੇ ਹੋਣੇ ਮੈਡਮ ਜੀ।
ਦੇਖਣ ਵਾਲੇ ਹੋਣਗੇ ਜੀ, ਕਿਉਂਕਿ ਹੁਣ ਸਵਾਲਾਂ ਦੇ ਘੇਰੇ ਦੇ ਵਿੱਚ ਜਿਹੜੇ ਇਹ ਘਿਰਨਗੇ, ਪਬਲਿਕ ਨੂੰ ਵੀ ਇੱਕ ਮੌਕਾ ਹੈ, ਕਿਸਾਨਾਂ ਵੱਲੋਂ ਇੱਕ ਜਿਹੜਾ ਮੌਕਾ ਹੈ ਕਿ ਅਸੀਂ ਲੋਕ ਸਭਾ ਦੀਆਂ ਚੋਣਾਂ ਜਿਹੜੇ ਸਾਡੇ ਤੇ ਜਿਹੜੇ ਵੋਟਾਂ ਮੰਗਣ ਆਉਣਗੇ, ਉਹ ਸਾਡੇ ਲਈ ਇੱਕ ਮੌਕਾ ਹੋ ਗਿਆ ਸਾਨੇ ਆਪਣੀਆਂ ਮੰਗਾਂ ਰੱਖਣ ਦਾ।
ਹੂੰ ਹੂੰ ਬਿਲਕੁਲ, ਆਪਣੇ ਮੌਕੇ ਦਾ ਜਿਹੜਾ ਹੈਗਾ ਇਸਤੇਮਾਲ ਵੀ ਕਰਨਾ ਚਾਹੀਦਾ ਹੈਗਾ।
ਹੂੰ
ਮੈਂ ਬਿਲਕੁਲ ਇਸੇ ਹੱਕ 'ਚ ਹਾਂ, ਕਿਉਂਕਿ ਜੇਕਰ ਅਸੀਂ ਆਪਣੀ ਗੱਲ ਹੀ ਨਾ ਕੀਤੀ ਕਿਸੇ ਦੇ ਨਾਲ ਤਾਂ ਫਿਰ ਸਾਡੀ ਗੱਲਾਂ ਦੇ ਹੱਲ ਕਿਵੇਂ ਹੋਣਗੇ?
ਜੀ। ਹੂੰ ਬਿਲਕੁਲ ਸਰ।
ਹੱਲ ਗੱਲ ਕਰਨ ਦੇ ਨਾਲ ਹੀ ਹੁੰਦੇ ਨੇ, ਤੇ ਆਪਣੀ ਗੱਲ ਕਰੋ ਔਰ ਜ਼ਰੂਰ ਦੱਸੋ ਪਬਲਿਕ ਨੂੰ ਵੀ ਆਹ ਚੀਜ਼ਾਂ ਜਿਹੜੀਆਂ ਹੈਗੀਆਂ ਤੁਸੀਂ ਦੇਖ ਲਓ ਜੀ, ਉਹ ਸਭ ਕੁਝ ਸਾਹਮਣੇ ਹੈਗਾ।
ਹੂੰ ਬਿਲਕੁਲ।
ਤੇ ਇੱਕ ਵਾਰੀ ਫਿਰ ਮੈਂ ਤੁਹਾਨੂੰ ਦੱਸਦਾ ਕਿ ਜਿਹੜੀ ਪਹਿਲੀ ਲਿਸਟ ਅੱਜ ਜਾਰੀ ਹੋਣੀ ਆ, ਉਹਦੇ 'ਚ ਕਿਆਸ ਰਾਈਆਂ ਹੈਗੀਆਂ ਨੇ ਕਿ ਜਿਹੜਾ ਅਕਾਲੀ ਦਲ ਦੀ ਪਹਿਲੀ ਲਿਸਟ 'ਚ ਨਾਮ ਸਾਹਮਣੇ ਆਉਣੇ ਹੈਗੇ ਨੇ।
ਹੂੰ
ਪਟਿਆਲਾ ਤੋਂ ਐਨ ਕੇ ਸ਼ਰਮਾ ਹੋ ਸਕਦੇ ਨੇ, ਉਹਦੇ ਤੇ ਮੋਹਰ ਲੱਗੀ ਤਕਰੀਬਨ ਤਕਰੀਬਨ ਸਮਝ ਸਕਦੇ ਵੀ ਲੱਗ ਹੀ ਚੁੱਕੀ ਹੈ, ਪਰ ਹਲੇ ਨਾਮ ਅਨਾਉਂਸ ਕਰਨੇ ਨੇ, ਇਸ ਕਰਕੇ ਆਪਾਂ ਕਹਿ ਨਹੀਂ ਸਕਦੇ ਕਿ ਵੀ ਹੋ ਜਾਣੇ।
ਹੂੰ ਜੀ
ਤੇ ਬਠਿੰਡਾ ਤੋਂ ਬੀਬਾ ਹਰਸਿਮਰਤ ਕੌਰ ਨੰਨੀ ਛਾਂ ਲੈ ਕੇ ਫਿਰ ਲੋਕਾਂ 'ਚ ਵਧਾਰਨਗੇ।
ਹੂੰ ਬਿਲਕੁਲ।
ਤੇ ਉਸ ਤੋਂ ਬਾਅਦ ਹੁਸ਼ਿਆਰਪੁਰ ਤੋਂ ਡਾਕਟਰ ਲਖਵੀਰ ਸਿੰਘ, ਜੋ ਕਿ ਹੈਲਥ ਅਫੀਸਰ ਦੇ ਵਜੋਂ ਸੇਵਾ ਨਿਭਾ ਚੁੱਕੇ ਨੇ ਤੇ ਧਾਕੜ ਅਫਸਰ ਦੇ ਨਾਮ ਦੇ ਨਾਲ ਖੂਬ ਮੀਡੀਆ ਦੇ ਵਿੱਚ ਆਪਣੇ ਜਦੋਂ ਰਿਟਾਇਰਮੈਂਟ ਦਾ ਸਮਾਂ ਸੀਗਾ ਉਸ ਵੇਲੇ ਨਾਮ ਆਪਣਾ ਜਮਾ ਚੁੱਕੇ ਨੇ।
ਹੁਸ਼ਿਆਰਪੁਰ ਤੋਂ ਜਿਹੜੇ ਡਾਕਟਰ ਲਖਵੀਰ ਸਿੰਘ। ਹੂੰ ਹੂੰ
ਹਾਲਾਂਕਿ ਇਹ ਬੜੀ ਵੱਡੀ ਗੱਲ ਹੈ ਵੀ ਜਿੰਨੇ ਦਿਨ ਪਹਿਲਾਂ ਉਹਨਾਂ ਨੇ ਕੰਮ ਕੀਤਾ ਉਦੋਂ ਘੱਟ ਸੁਰਖੀਆਂ 'ਚ ਆਏ, ਲੇਕਿਨ ਜਦੋਂ ਰਿਟਾਇਰ ਹੋਣਾ ਸੀ ਉਸ ਤੋਂ ਛੇ ਮਹੀਨੇ ਸਾਲ ਪਹਿਲਾਂ ਹੀ ਬੜੀ ਤੇਜ਼ੀ ਦੇ ਨਾਲ ਉੱਪਰ ਨੂੰ ਆਏ ਤੇ ਲੋਕਾਂ ਦੇ ਵਿੱਚ ਯਾਨੀ ਕਿ ਕਹਿ ਸਕਦੇ ਹਾਂ ਅਫਸਰ ਦੀ ਵੀ ਹੋ ਸਕਦਾ ਪਲੈਨਿੰਗ ਹੋਵੇ ਵੀ ਹਾਂ ਅੱਗੇ ਜਾ ਕੇ ਆਪਾਂ ਆਹ ਕੁਛ ਕਰਨਾ ਹੈਗਾ।
ਤੇਜ਼ੀ ਨਾਲ। ਹੂੰ ਹੂੰ
ਤੇ ਫਿਰ ਅਕਾਲੀ ਇਹ ਵੀ ਸੁਣਨ 'ਚ ਆਇਆ ਸੀ ਕਿ ਡਾਕਟਰ ਸਾਹਿਬ ਨੇ ਬੜੀ ਕੋਸ਼ਿਸ਼ ਕੀਤੀ ਸੀਗੀ ਕਿ ਜੇ ਆਮ ਆਦਮੀ ਪਾਰਟੀ ਤੋਂ ਟਿਕਟ ਮਿਲ ਜਾਵੇ, ਪਰ ਉਦੋਂ ਟਿਕਟ ਨਾ ਮਿਲੀ ਤਾਂ ਫਿਰ ਸੁਖਬੀਰ ਸਾਹਿਬ ਨੇ ਕਿਹਾ ਵੀ ਚਲੋ ਕੋਈ ਗੱਲ ਨਹੀਂ, ਅਸੀਂ ਆਪਾਂ ਤੁਹਾਨੂੰ ਸਾਂਭ ਲੈਂਦੇ ਹਾਂ, ਤੁਸੀਂ ਸਾਡੀ ਗੋਦ 'ਤੇ ਜਾਓ, ਤੁਹਾਨੂੰ ਆਸ਼ੀਰਵਾਦ ਅਸੀਂ ਦੇਵਾਂਗੇ।
ਹੂੰ ਹੂੰ, ਜੀ ਬਿਲਕੁਲ ਸਰ।
ਸੋ ਅਕਾਲੀ ਦਲ ਦਾ ਆਸ਼ੀਰਵਾਦ ਉਹਨਾਂ ਨੂੰ ਮਿਲ ਗਿਆ ਤੇ ਹੋ ਸਕਦਾ
ਹੂੰ ਜਿਵੇਂ ਅਨੰਦਪੁਰ ਦੇ ਪ੍ਰੋਫੈਸਰ ਜਿਹੜੇ ਨੇ ਆਪਣੇ ਚੰਦੂ ਮਾਜਰਾ ਜੀ।
ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਪੁਰਾਣੇ ਸਿਆਸਤਦਾਨ ਨੇ ਤੇ ਇਹਨਾਂ ਦੇ ਪਰਿਵਾਰ ਦੇ ਵਿੱਚ ਸਿਆਸਤ ਹੈਗੀ ਹੈ, ਇਹਨਾਂ ਦਾ ਬੇਟਾ ਵੀ ਜਿਹੜਾ ਹੈਗਾ ਐਮ ਐਲ ਏ ਸਨੌਰ ਰਿਹਾ ਹੈਗਾ।
ਆ ਹੂੰ ਜੀ ਹੂੰ
ਤਾਂ ਉਹ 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 ਹੁਣ ਕੱਲ੍ਹ ਦੁਬਾਰਾ ਤੋਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਇਲੈਕਸ਼ਨ ਲੜ ਸਕਦੇ ਨੇ, ਤੇ ਕਿਉਂਕਿ ਪਹਿਲਾਂ ਵੀ ਇੱਕ ਵਾਰੀ ਅਨੰਦਪੁਰ ਸਾਹਿਬ ਤੋਂ ਐਮ ਪੀ ਵਜੋਂ ਉਹ ਜਿੱਤ ਚੁੱਕੇ ਹੈਗੇ ਨੇ।
ਬਿਲਕੁਲ। ਹੂੰ
ਤੇ ਉਸ ਤੋਂ ਬਾਅਦ ਉਹਨਾਂ ਦੇ ਰਿਕਾਰਡ ਤੋੜਨ ਵਾਸਤੇ ਮਨੀਸ਼ ਤਿਵਾੜੀ ਆਏ ਸੀਗੇ, ਮਨੀਸ਼ ਤਿਵਾੜੀ ਜਿੱਤੇ ਸੀਗੇ ਅਨੰਦਪੁਰ ਸਾਹਿਬ ਤੋਂ, ਤਾਂ ਹੁਣ ਫਿਰ ਦੁਬਾਰਾ ਜਿਹੜੀ ਹੈਗੀ ਆ ਇਹਨਾਂ ਦੀ ਕੋਸ਼ਿਸ਼ ਰਹੇਗੀ।
ਹੂੰ ਹੂੰ
ਹਾਲਾਂਕਿ ਇਹ ਦੇਖਣਾ ਹੋਏਗਾ ਕਿ ਅਨੰਦਪੁਰ ਸਾਹਿਬ ਤੋਂ ਦੁਬਾਰਾ ਕਾਂਗਰਸ ਮਨੀਸ਼ ਤਿਵਾੜੀ ਨੂੰ ਹੀ ਟਿਕਟ ਦਿੰਦੀ ਹੈ ਜਾਂ ਫਿਰ ਕੁਝ ਹੋਰ ਹੋਏਗਾ, ਕਿਉਂਕਿ ਪਹਿਲਾਂ ਪਹਿਲੀ ਟੱਕਰ ਇਹੀ ਸੀਗੀ ਤੇ ਉਦੋਂ ਆਮ ਆਦਮੀ ਪਾਰਟੀ ਦਾ ਕੋਈ ਨਹੀਂ ਸੀਗਾ।
ਹੂੰ ਜੇ ਕਿਤੇ ਹੁਣ ਦੁਬਾਰਾ ਟਿਕਟ ਦਿੰਦੀ ਹੈ ਤਾਂ ਦੇਖੋ ਫਿਰ ਤਾਂ ਫਸਵਾਂ ਮੁਕਾਬਲਾ ਹੋਏਗਾ ਇਹਨਾਂ ਦਾ।
ਹੂੰ ਫਸਵਾਂ ਮੁਕਾਬਲਾ ਹੋ ਜਾਏਗਾ। ਤੇ ਹੁਣ ਆਮ ਆਦਮੀ ਪਾਰਟੀ ਦਾ ਕਿਹੜਾ ਕੈਂਡੀਡੇਟ ਹੋਏਗਾ ਅਨੰਦਪੁਰ ਸਾਹਿਬ ਤੋਂ, ਉਹ ਵੀ ਦੇਖਣਾ ਹੋਏਗਾ ਨਾ।
ਹੂੰ ਹੂੰ ਇਹ ਵੀ ਦੇਖਣਾ ਹੋਏਗਾ।
ਤੇ ਉਸ ਵੇਲੇ ਤਾਂ ਪਹਿਲਾਂ ਨਹੀਂ ਸੀਗੇ, ਪਹਿਲਾਂ ਤਾਂ ਦੋ ਹੀ ਚਿਹਰੇ ਆ ਵੱਡੇ ਹੁੰਦੇ ਸੀਗੇ, ਕਾਂਗਰਸ ਤੇ ਅਕਾਲੀ ਦੇ, ਤੇ ਉਸ ਵੇਲੇ ਆਮ ਆਦਮੀ ਪਾਰਟੀ ਦੇ ਐਮ ਪੀ ਜਿਹੜੇ ਹੈਗੇ ਨਹੀਂ ਸੀਗੇ ਉੱਥੇ ਤੋਂ।
ਹੂੰ ਹੂੰ
ਤੇ ਹੁਣ ਕਿਹੜਾ ਐਮ ਪੀ ਹੋਏਗਾ, ਕਿੱਦਾਂ ਦੀ ਤਸਵੀਰ ਹੋਏਗੀ, ਉਹ ਵੀ ਦੇਖਣੀ ਹੋਏਗੀ।
ਹੂੰ ਤੇ ਅੰਮ੍ਰਿਤਸਰ ਤੋਂ ਅਨਿਲ ਜੋਸ਼ੀ ਨੂੰ ਜਿਹੜਾ ਹੈ ਕੈਂਡੀਡੇਟ ਤੋਂ।
ਤੇ ਹਾਂ, ਅਨਿਲ ਅਨਿਲ ਜੋਸ਼ੀ ਬੀਜੇਪੀ ਦਾ ਹਿੱਸਾ ਰਹੇ ਨੇ ਜਿੱਥੇ ਤੱਕ ਮੇਰੇ ਦਿਮਾਗ 'ਚ ਹੈ, ਫਿਰ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਗਏ ਸੀਗੇ ਤੇ ਅਕਾਲੀ ਦਲ ਵਾਸਤੇ ਹੁਣ ਕੰਮ ਕਰ ਰਹੇ ਸੀਗੇ।
ਹੂੰ ਹੂੰ
ਤੇ ਇਹਨਾਂ ਦਾ ਕੁਛ ਬੀਜੇਪੀ ਦੇ ਲੀਡਰਾਂ ਦੇ ਨਾਲ ਪ੍ਰਧਾਨਗੀ ਸ਼ਰਧਾਨਗੀ ਨੂੰ ਲੈ ਕੇ ਕੁਛ ਆਪਸੀ ਹੋਇਆ ਸੀਗਾ, ਤਾਂ ਉਸ ਤੋਂ ਬਾਅਦ ਅਨਿਲ ਜੋਸ਼ੀ ਜਿਹੜੇ ਹੈਗੇ ਨੇ ਉਹ ਬੀਜੇ ਅਕਾਲੀ ਦਲ 'ਚ ਆ ਗਏ ਸੀਗੇ, ਤੇ ਹੁਣ ਅਕਾਲੀ ਦਲ ਇਹਨਾਂ ਨੂੰ ਅੰਮ੍ਰਿਤਸਰ ਤੋਂ ਟਿਕਟ ਦੇ ਸਕਦਾ ਹੈ।
ਹੂੰ ਦੇ ਸਕਦੀ।
ਬਿਲਕੁਲ।
ਉਹ ਇਹ ਦੇਖੋ ਹੁਣ ਕਿਹਾ ਤਾਂ ਇਹੀ ਜਾ ਰਿਹਾ ਕਿ ਇਹਨਾਂ ਨੂੰ ਹੀ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਵੇਗਾ, ਪਰ ਹੁਣ ਆਉਣ ਵਾਲਾ ਜਿਹੜਾ ਸਮਾਂ ਦੱਸੂਗਾ, ਜਿਵੇਂ ਕਿ ਹੁਣ ਅੱਜ ਸ਼ਾਮ ਤੱਕ ਜਿਹੜੀ ਹੈ ਇਹਨਾਂ ਦਾ ਅਨਾਉਂਸ ਹੋ ਜਾਣਗੇ ਕੈਂਡੀਡੇਟਸ ਵੀ ਕਿਹੜੇ ਕਿਹੜੇ ਜਿਹੜੇ ਨੇ ਚੋਣ ਮੈਦਾਨ ਦੇ ਵਿੱਚ ਕਿਹੜੇ ਕਿਹੜੇ ਇਲਾਕਿਆਂ ਤੋਂ ਉਤਾਰੇ ਜਾ ਰਹੇ ਨੇ।
ਹੂੰ ਬਿਲਕੁਲ ਸਮ ਬਿਲਕੁਲ।
ਹੂੰ
ਕਿਹੜੇ ਦੇਖੋ ਪਤਾ ਕੀ ਹੈ, ਹਲੇ ਬਹੁਤ ਕਾਹਲੀ ਹੋਏਗੀ ਜੇ ਆਪਾਂ ਕੁਝ ਵੀ ਕਹਿ ਦਈਏ।
ਹੂੰ
ਜਦੋਂ ਸਾਰਿਆਂ ਦੇ ਨਾਮ ਅਨਾਉਂਸ ਹੋ ਗਏ, ਫਿਰ ਫਿਰ ਐਨਾਲਿਸਿਸ ਕਰਕੇ ਸਵਾਦ ਆਉਣਾ ਵੀ ਕਿਹੜਾ ਲੀਡਰ ਕਿੰਨਾ ਕੁ ਆਪਣੇ ਇਲਾਕੇ 'ਚ ਰੁਤਬਾ ਰੱਖਦਾ ਹੋਊਗਾ, ਕਿੰਨੀ ਕੁ ਉਹਦੀ ਪੁੱਛ ਹੋਣੀ ਹੈਗੀ ਹੈ।
ਹੂੰ ਹੂੰ
ਫਿਰ ਸਰਕਾਰ ਦੇ ਕੰਮਾਂ ਨੂੰ ਲੋਕੀ ਕਿੰਨਾ ਕੁ ਚਾਹੁੰਦੇ ਹੈ, ਕਿੰਨਾ ਕੁ ਉਹਨਾਂ ਦੇ ਕੰਮਾਂ ਤੇ ਸੰਤੁਸ਼ਟ ਨੇ।
ਹੂੰ
ਫਿਰ ਜਿਹੜੀਆਂ ਪਹਿਲੀਆਂ ਸਰਕਾਰਾਂ ਕੰਮ ਕਰ ਗਈਆਂ ਸੀ, ਉਹ ਕੰਮ ਛੇਤੀ ਆਉਂਦੇ ਕਿ ਨਹੀਂ ਆਉਂਦੇ, ਉਹੀ ਜਿਹਾ ਲੀਡਰ ਚਾਹੀਦਾ ਕਿ ਨਹੀਂ ਚਾਹੀਦਾ ਹੈਗਾ।
ਜੀ।
ਇਹ ਸਾਰੀ ਚੀਜ਼ਾਂ ਦੇਖੀਆਂ ਜਾਣੀਆਂ ਹੈਗੀਆਂ ਨੇ। ਤੇ ਫਿਰ ਇਹ ਵੀ ਦੇਖਿਆ ਜਾਣਾ ਚਾਹੀ ਪਏਗਾ ਕਿ ਕਿਹੜੇ ਕਿਹੜੇ ਡਿਸਟ੍ਰਿਕਟ 'ਚ ਕਿੰਨੀ ਕਿੰਨੀਆਂ ਵੋਟਾਂ ਹੈਗੀਆਂ ਨੇ, ਮਹਿਲਾ ਕਿੰਨੀਆਂ ਹੈਗੀਆਂ, ਪੁਰਸ਼ ਕਿੰਨੇ ਹੈਗੇ ਨੇ, ਬੱਚੇ ਕਿੰਨੇ, ਬਹੁਤ ਜਿਹੜਾ ਹੈਗਾ ਅੰਕੜਾ ਜੋੜਨਾ ਪੈਂਦਾ ਹੁੰਦਾ ਇਹਦੇ ਵਾਸਤੇ।
ਹੂੰ
ਉਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਲਾ ਕੇ ਫਿਰ ਫਿਰ ਜਿਹੜਾ ਹੈਗਾ ਐਨਾਲਿਸਿਸ ਜਿਹੜਾ ਹੋਏ ਹੋਏਗਾ।
ਜੀ।
ਫਿਲਹਾਲ ਦੀਆਂ ਗੱਲਾਂ ਜਿਹੜੀਆਂ ਮੋਟੀਆਂ ਮੋਟੀਆਂ ਆਪਾਂ ਕਰ ਰਹੇ ਹਾਂ, ਉਹਦੇ ਵਿੱਚ ਇਹੀ ਹੈ ਕਿ ਹਰੇਕ ਪਾਰਟੀ ਆਪਣੇ ਆਪਣੇ ਕੈਂਡੀਡੇਟ ਉਤਾਰੂਗੀ।
ਹੂੰ ਉਤਾਰੇਗੀ।
ਹਾਲਾਂਕਿ ਹੋਰ ਜਿਵੇਂ ਪਾਰਟੀਆਂ ਹੈਗੀਆਂ ਨੇ, ਬੀ ਐਸ ਪੀ ਹੈਗੀ ਹੈ, ਠੀਕ ਹੈ ਜੀ, ਹੋਰ ਕ ਛੋਟੇ ਛੋਟੇ ਹੋਰ ਕ ਜਿਹੜੀਆਂ ਪਾਰਟੀਆਂ ਹੈਗੀਆਂ ਨੇ, ਉਹ ਵੀ ਆਪਣੇ ਕੈਂਡੀਡੇਟ ਉਤਾਰਨਗੇ, ਉਹ ਵੀ ਕਿਤੇ ਨਾ ਕਿਤੇ ਵੋਟਾਂ ਦਾ ਜਿਹੜਾ ਹੈਗਾ ਫਰਕ ਫਰਕ ਪਾਉਣਗੇ।
ਹੂੰ ਜੀ, ਉਤਾਰਨਗੇ। ਹੂੰ ਪਾਉਣਗੇ,
ਲੋਕੀ ਨੋਟਾਂ ਦਾ ਇੰਤਜ਼ਾਰ ਜਿਹੜਾ ਹੈਗਾ ਇਸਤੇਮਾਲ ਉਹ ਵੀ ਕਰਨਗੇ ਵੋਟਾਂ ਦੇ ਵਿੱਚ, ਉਹ ਉਹ ਵੀ ਦੇਖਣਾ ਹੋਏਗਾ।
ਕਰਦੇ ਨੇ ਸਰ। ਹੂੰ
ਸੋ ਇੰਨਾ ਬਹੁਤ ਬਹੁਤਾ ਸੌਖਾ ਜਿਹਾ ਕੰਮ ਨਹੀਂ ਹੈਗਾ ਵੀ ਹਾਂ ਠੀਕ ਹੈ ਖੜ੍ਹੇ ਹੋ ਗਏ ਤਾਂ ਜਿੱਤ ਹੀ ਜਾਵਾਂਗੇ। ਬਹੁਤ ਕੁਛ ਬਹੁਤ ਬਹੁਤ ਮਿਹਨਤ ਕਰਨੀ ਪੈਣੀ ਹੈ, ਲੋਕਾਂ ਦੇ ਦਿਮਾਗਾਂ ਨੂੰ ਪੜ੍ਹਨਾ ਪੈਣਾ ਵੀ ਲੋਕ ਚਾਹੁੰਦੇ ਕੀ ਨੇ।
ਹੂੰ ਮਿਹਨਤ ਪੂਰੀ ਕਰਨੀ ਪੈਣੀ ਹੈ ਕਿਉਂਕਿ ਜਿਹੜੇ ਹੂੰ ਚਾਹੁੰਦੇ ਕੀ ਨੇ।
ਜੀ।
ਪਰ ਸਰ, ਪਬਲਿਕ ਵੀ ਬਹੁਤ ਜਾਗਰੂਕ ਹੋ ਚੁੱਕੀ ਹੈ ਕਿ ਹੁਣ ਜਦੋਂ ਹੁਣ ਵੋਟਾਂ ਮੰਗਣ ਆਉਣਗੇ।
ਜਾਗਰੂਕ ਤੁਸੀਂ, ਮੈਂ ਕਹਿੰਦਾ ਜੀ ਤੁਸੀਂ ਦੇਖਿਓ ਲੋਕਾਂ ਨੇ ਕਿਵੇਂ ਰੀਲਾਂ ਬਣਾ ਬਣਾ ਪਾਣੀਆਂ ਨੇ।
ਹੂੰ ਹੂੰ ਕਿਉਂਕਿ ਆਪਾਂ ਨੇ ਹੁਣ ਦੇਖੀ ਜਾ ਰਿਹਾ, ਹਾਲੇ ਤਾਂ ਚੋਣ ਪ੍ਰਚਾਰ ਸ਼ੁਰੂ ਹੋਇਆ, ਸ਼ੁਰੂਆਤ ਹੋਈ ਹੈ।
ਜੀ
ਅੱਗੇ ਆਪਾਂ ਡੇਲੀ ਜਦੋਂ ਕਹਿੰਦੇ ਕਿ ਫਿਲਮ ਹਲੇ ਆਉਣੀ ਬਾਕੀ ਹੈ, ਕਿ ਉਸਦੇ ਅਕੋਰਡਿੰਗ ਆਪਾਂ ਦੇਖੀਏ ਕਿ ਕਿਸਾਨਾਂ ਵੱਲੋਂ ਜ਼ਰੂਰ ਵਿਰੋਧ ਬੀਜੇਪੀ ਦਾ ਕੀਤਾ ਜਾ ਰਿਹਾ।
ਬਿਲਕੁਲ।
ਹੁਣ ਅੱਗੇ ਅੱਗੇ ਜਿਹੜੀਆਂ ਪਾਰਟੀ ਆਪਣੀ ਆਪਣੀ ਪਾਰਟੀ ਜਿਹੜੀ ਕੈਂਡੀਡੇਟਸ, ਸੌਰੀ, ਉਮੀਦਵਾਰ ਉਤਾਰੇਗੀ, ਉਸਦੇ ਅਕੋਰਡਿੰਗ ਇਹੀ ਇਹ ਦੇਖਣਾ ਹੋਵੇ ਕਿ ਪਬਲਿਕ ਦਾ ਕੀ ਰਿਸਪੌਂਸ ਹੋਏਗਾ, ਕਿ ਕਿੱਦਾਂ ਕੀ ਜਿਹੜਾ ਹੈ ਪਬਲਿਕ ਵੱਲੋਂ ਉਹਨਾਂ ਨੂੰ ਵੋਟਾਂ ਜਦੋਂ ਮੰਗਣ ਆਉਣਗੇ, ਉਹਨਾਂ ਦੀਆਂ ਆਪਣੀਆਂ ਮੰਗਾਂ ਵੀ ਹੋਣਗੀਆਂ, ਮੰਗਾਂ ਰੱਖੀਆਂ ਜਾਣਗੀਆਂ ਅੱਗੇ।
ਹੂੰ ਬਿਲਕੁਲ ਮੰਗਾਂ ਰੱਖੀਆਂ ਜਾਣੀਆਂ ਹੈਗੀਆਂ ਨੇ, ਬਹੁਤ ਕੁਝ ਜਿਹੜਾ ਹੈਗਾ ਦੇਖਣ ਨੂੰ ਮਿਲਣਾ ਹੈਗਾ।
ਹੂੰ ਬਿਲਕੁਲ ਸਰ।
ਅੱਜ ਵੈਸੇ ਮੈਂ ਤੁਹਾਨੂੰ ਦਿਖਾ ਦਾਂ ਕਿ ਅੱਜ ਇਹ ਖਾਲਸਾ ਦਿਵਸ ਦੇ ਮੌਕੇ ਦੇ ਉੱਪਰ ਜਦੋਂ ਅੱਜ ਦੇ ਦਿਨ ਵਿਸਾਖੀ ਵਾਲੇ ਦਿਨ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਸਜਾਇਆ ਸੀ, ਤਿੰਨ ਸੌ ਪੱਚੀਵਾਂ ਸਾਜਨਾ ਦਿਵਸ ਦੇ ਉੱਪਰ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੀ ਸੁਪਤਨੀ ਹਰਸਿਮਰਤ ਕੌਰ ਬਾਦਲ ਨੇ ਵੀ ਘਰ ਦੇ ਵਿੱਚ ਜਿਹੜਾ ਹੈਗਾ ਨਿਸ਼ਾਨ ਸਾਹਿਬ ਲਹਿਰਾ ਕੇ ਜਿਹੜਾ ਹੈਗਾ ਫੋਟੋ ਸੋਸ਼ਲ ਮੀਡੀਆ ਦੇ ਉੱਪਰ ਪਾਈ ਹੈਗੀ ਹੈ।
ਹੂੰ ਬਿਲਕੁਲ। ਹੂੰ ਜੀ।
ਸੋ ਇੱਦਾਂ ਲੋਕਾਂ ਦੇ ਵਿੱਚ ਜਾਗਰੂਕ ਹੋਣ ਦੀ ਕੋਸ਼ਿਸ਼, ਲੋਕਾਂ ਦੇ ਵਿੱਚ ਵਿਚਰਨ ਦੀ ਕੋਸ਼ਿਸ਼ ਕਰ ਰਹੇ ਨੇ।
ਹੂੰ
ਉਸੇ ਤਰ੍ਹਾਂ ਪਰਨੀਤ ਕੌਰ ਜੀ ਦੀ ਵੀ ਮੇਰੇ ਕੋਲ ਹੁਣੀ ਵੀਡੀਓ ਆਈ ਹੈ, ਉਹ ਵੀ ਤੁਹਾਨੂੰ ਦਿਖਾਉਂਦਾ ਮੈਂ। ਉਹਨਾਂ ਨੇ ਵੀ ਆਪਣੇ ਵੱਲੋਂ ਜਿਹੜਾ ਹੈਗਾ ਕਿ ਅੱਜ ਝੰਡਾ ਲਹਿਰਾਉਣ ਦੀ ਕੋਸ਼ਿਸ਼, ਝੰਡਾ ਸੋਰੀ ਮਾਫ ਕਰਨਾ, ਨਿਸ਼ਾਨ ਸਾਹਿਬ ਜਿਹੜਾ ਹੈਗਾ ਉਹ ਆਪਣੇ ਘਰ ਦੀ ਛੱਤ ਦੇ ਉੱਪਰ ਲਹਿਰਾਇਆ ਹੈਗਾ।
ਹੂੰ ਦੇਖੋ, ਜਿਵੇਂ ਹਰਸਿਮਰਤ ਕੌਰ ਬਾਦਲ ਦੀ ਆਪਾਂ ਗੱਲ ਕਰੀਏ ਕਿ ਉਹ ਵੀ ਬਠਿੰਡਾ ਦੇ ਵਿੱਚ ਲਗਾਤਾਰ ਜਿਹੜੇ ਨੇ ਲੋਕਾਂ ਦੇ ਵਿੱਚ ਵਿਚਰ ਰਹੇ ਨੇ, ਕਿਉਂਕਿ ਉੱਥੇ ਵੀ
ਹੂੰ ਆਹ ਦੇਖੋ ਜੀ, ਇਹ ਤਸਵੀਰ ਵੀ ਜਿਹੜੀ ਹੈਗੀ ਅੱਜ ਦੀ ਕੁਛ ਸਮਾਂ ਪਹਿਲਾਂ ਦੀ ਤਸਵੀਰ ਹੈਗੀ ਹੈ।
ਜੀ
ਸੋ ਪੋਲੀਟੀਕਲ ਤੌਰ ਦੇ ਉੱਪਰ ਜਿਹੜਾ ਹੈਗਾ ਆਪਣਾ ਕੱਦ ਦਿਖਾਉਣ ਵਾਸਤੇ, ਲੋਕਾਂ ਦੇ ਵਿੱਚ ਵਿਚਰਨ ਵਾਸਤੇ ਲੀਡਰਾਂ ਦੇ ਜਿਹੜੇ ਉਪਰਾਲੇ ਨੇ ਉਹ ਹੋ ਰਹੇ ਨੇ।
ਹੂੰ
ਸੋ ਨਿਸ਼ਾਨ ਸਾਹਿਬ ਇਸ ਤਰ੍ਹਾਂ ਉਹਨਾਂ ਨੇ ਜਿਹੜਾ ਹੈਗਾ
ਆਪਣੇ ਘਰ ਦੀ ਛੱਤ ਤੇ ਹੂੰ
ਕੇਸਰੀ ਉਹ ਲੈ ਕੇ ਆਪਣੇ ਘਰ ਦੀ ਛੱਤ ਦੇ ਉੱਪਰ ਉਹ ਦਿਖਾਈ ਦੇ ਰਹੇ ਨੇ।
ਹੂੰ
ਤੋ ਉਹ ਉਹ ਲਿਖ ਕੇ ਪਾ ਰਹੇ ਨੇ ਕਿ ਅੱਜ ਵਿਸਾਖੀ ਤੇ ਖਾਲਸਾ ਪੰਥ ਤੇ ਤਿੰਨ ਸੌ ਪੱਚੀਵੇਂ ਸਾਜਨਾ ਦਿਵਸ ਮੌਕੇ
ਜੀ
ਮੈਂ ਤੇ ਬੀਬਾ ਜੈਇੰਦਰ ਕੌਰ ਗੁਰਚਰਨਾਂ ਵਿੱਚ ਨਤਮਸਤਕ ਹੋ ਕੇ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹਾਂ।
ਹੂੰ
ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ ਉਹਨਾਂ ਨੇ ਆਪਣੇ ਘਰ ਦੇ ਉੱਪਰ ਨਿਸ਼ਾਨ ਸਾਹਿਬ ਚਲਾਇਆ, ਕਿਉਂਕਿ ਪਿਛਲੇ ਦਿਨ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਹ ਆਇਆ ਸੀ ਵਿਸਾਖੀ ਦੇ ਦਿਹਾੜੇ ਦੇ ਉੱਪਰ ਸਾਰੇ ਪੰਜਾਬੀ, ਸਾਰੇ ਸਿੱਖ ਧਰਮ ਨੂੰ ਚਾਹਣ ਵਾਲੇ ਜਿਹੜੇ ਲੋਕ ਨੇ ਆਪਣੇ ਘਰਾਂ ਦੇ ਉੱਪਰ ਕੇਸਰੀ ਝੰਡੇ ਜਿਹੜੇ ਹੈਗੇ ਆ ਲਹਿਰਾਉਣਗੇ।
ਹੂੰ ਜੀ
ਤੋ ਉਹ ਉਸ ਮੁਹਿੰਮ ਦੇ ਤਹਿਤ ਅੱਜ ਇਹਨਾਂ ਵੱਲੋਂ ਵੀ ਜਿਹੜਾ ਹੈਗਾ ਝੰਡਾ ਜਿਹੜਾ ਲਹਿਰਾਇਆ ਗਿਆ ਹੈਗਾ।
ਹੂੰ
ਸੋ
ਬਿਲਕੁਲ ਸਰ, ਕਿਉਂਕਿ ਅੱਜ ਜਿਹੜਾ ਵਿਸਾਖੀ ਦਾ ਤਿਉਹਾਰ ਹੈ ਤੇ ਵਿਸਾਖੀ ਦੇ ਤਿਉਹਾਰ ਦੇ ਮੌਕੇ ਸਾਡੀ ਸਾਰੀ ਟੀਮ ਵੱਲੋਂ ਆਪ ਸਭ ਨੂੰ ਜਿਹੜੀਆਂ ਵਿਸਾਖੀ ਦੀਆਂ ਬਹੁਤ-ਬਹੁਤ ਮੁਬਾਰਕਾਂ।
ਹੂੰ ਬਿਲਕੁਲ ਬਿਲਕੁਲ ਜਿੱਥੇ ਵਿਸਾਖੀ ਦਾ ਤਿਉਹਾਰ ਹੈਗਾ ਤੇ ਉੱਥੇ ਹੀ ਅੱਜ ਤੇਰਾਂ ਅਪ੍ਰੈਲ ਹੈ।
ਹੂੰ ਹੂੰ
ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਜਲਿਆਂਵਾਲੇ ਬਾਗ 'ਚ ਜੋ ਵਾਕਾ ਵਾਪਰਿਆ ਸੀਗਾ, ਉਹਦੇ ਤੋਂ ਮੇਰੇ ਖਿਆਲ 'ਚ ਕੋਈ ਉਹ ਵਿਅਕਤੀ ਹੋਏਗਾ ਜਿਹੜਾ ਭਲੀ ਭਾਂਤੀ ਵਾਕਫ ਨਹੀਂ ਹੋਏਗਾ।
ਹੂੰ ਜੀ
ਉਹ ਦਿਹਾੜੇ ਨੂੰ ਯਾਦ ਕਰਦੇ ਹੋਏ ਜਿਹੜੇ ਸ਼ਹੀਦ ਨੇ ਉਹਨਾਂ ਨੂੰ ਵੀ ਪ੍ਰਣਾਮ ਕਰਦੇ ਹਾਂ ਅਸੀਂ ਤੇ ਸਮੂਹ ਸਮੂਹ ਸ਼ਹੀਦਾਂ ਦੇ ਅੱਗੇ ਸਿਰ ਝੁਕਾਉਂਦੇ ਹਾਂ, ਪ੍ਰਣਾਮ ਕਰਦੇ ਹਾਂ।
ਹੂੰ
ਅੰਗਰੇਜ਼ ਹਕੂਮਤ ਵੱਲੋਂ ਘੋਰ ਤਸ਼ੱਦਦ ਕੀਤਾ ਗਿਆ ਸੀਗਾ।
ਹੂੰ
ਦਾਸਤਾਨ ਜਲਿਆਂਵਾਲਾ ਬਾਗ ਦਾ ਸਾਕਾ ਸਾਨੂੰ ਹਮੇਸ਼ਾ ਹੀ ਜ਼ੁਲਮ ਦੇ ਵਿਰੁੱਧ ਇਕੱਠੇ ਹੋਣ ਤੇ ਆਵਾਜ਼ ਬੁਲੰਦ ਕਰਨ ਦੀ ਪ੍ਰੇਰਨਾ ਦਿੰਦਾ ਰਹੇਗਾ।
ਹੂੰ
ਸੋ ਇਹ ਅੱਜ ਦਾ ਦਿਹਾੜਾ ਇਹ ਵੀ ਨਾਲ ਆ ਕੇ ਜੁੜਿਆ ਹੈਗਾ।
ਜੀ
ਤੇ ਇਸ ਕਰਕੇ ਅਸੀਂ ਉਹਨਾਂ ਸ਼ਹੀਦਾਂ ਨੂੰ ਵੀ ਨਤਮਸਤਕ ਹੁੰਦੇ ਹਾਂ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਸਜਾਇਆ ਸੀਗਾ, ਜਿਹਦੇ ਕਰਕੇ ਮੈਨੂੰ ਇਹ ਕਹਿਣ 'ਚ ਬਿਲਕੁਲ ਵੀ ਸ਼ਰਮ ਨਹੀਂ ਹੈਗੀ ਕਿ ਫਕਰ ਹੈ ਸਮਾਂ ਦੀ ਕਿ ਖਾਲਸਾ ਪੰਥ ਸਜਾਇਆ ਸੀ ਗੁਰੂ ਗੋਬਿੰਦ ਸਿੰਘ ਜੀ ਨੇ, ਤਾਂ ਉਸੇ ਕਰਕੇ ਹੀ ਅੱਜ ਭਾਰਤ ਭਰ ਦੇ ਵਿੱਚ, ਪੰਜਾਬ ਦੇ ਵਿੱਚ ਜਿਹੜਾ ਹਿੰਦੂ ਲੋਕ ਹੈਗੇ ਨੇ ਉਹਨਾਂ ਦਾ ਵਜੂਦ ਬਚਿਆ ਹੋਇਆ ਹੈਗਾ ਜੀ, ਨਹੀਂ ਤਾਂ ਸਭ ਕੁਛ ਜਿਹੜਾ ਹੈਗਾ ਕਨਵਰਟ ਹੋ ਜਾਣਾ ਸੀਗਾ।
ਹੂੰ ਸਜਾਇਆ ਸੀ, ਸਾਧਨਾ ਕੀਤੀ ਸੀ। ਹੂੰ ਹੂੰ ਜੀ ਬਿਲਕੁਲ ਸਰ। ਹੂੰ
ਸੋ ਆਹ ਚੀਜ਼ਾਂ ਨੂੰ ਨਤਮਸਤਕ ਅਸੀਂ ਸਭ ਨੂੰ ਹੋਣਾ ਚਾਹੀਦਾ ਹੈਗਾ ਤੇ ਉਹਨਾਂ ਦੀ ਜਿਹੜੀ ਹੈ ਕੁਰਬਾਨੀਆਂ ਉਹਨਾਂ ਨੂੰ ਚੇਤੇ ਕਰਦੇ ਹੋਏ ਹਮੇਸ਼ਾ ਹੀ ਅਸੀਂ ਨਮ ਅੱਖਾਂ ਨਾਲ ਸ਼ਰਧਾਂਜਲੀ ਵੀ ਦਿੰਦੇ ਹੈਗੇ ਹਾਂ ਤੇ ਵਿਸਾਖੀ ਦੀਆਂ ਸਭ ਨੂੰ ਮੁਬਾਰਕਾਂ ਦਿੰਦੇ ਹੈਗੇ ਹਾਂ।
ਜੀ ਹੂੰ
ਤੇ ਅੱਜ ਹੀ ਦਾ ਦਿਨ ਜਿਹੜਾ ਹੈਗਾ ਪੰਥਕ ਪਾਰਟੀ ਅਕਾਲੀ ਦਲ ਨੇ ਨਾ ਟਿਕਟ ਜਿਹੜੀ ਹੈਗੀ ਅਨਾਉਂਸ ਕਰਨੀ ਹੈਗੀ, ਜਿਹੜੀ ਪਹਿਲੇ ਲਿਸਟ ਜਾਰੀ ਕਰਨੀ ਹੈਗੀ ਆ।
ਅਕਾਲੀ ਦਲ। ਹੂੰ ਕਰਨੀ ਅੱਜ ਲਿਸਟ ਜੀ। ਹੂੰ
ਸਾਰਾ ਕੁਝ ਜੋੜ ਮੋੜ ਕੇ ਤੋੜ ਕੇ ਦੇਖਿਆ ਜਾ ਰਿਹਾ ਹੈਗਾ, ਕਿਉਂਕਿ ਹਰੇਕ ਚੀਜ਼ ਦਾ ਜਿਹੜਾ ਲਾਹਾ ਜਿਹੜਾ ਹੈਗਾ ਲਿੱਤਾ ਜਾਂਦਾ ਹੈਗਾ ਰਾਜਨੀਤੀ ਦੇ ਵਿੱਚ।
ਹੂੰ
ਤੇ ਫਿਰ ਅੱਜ ਦਾ ਦਿਹਾੜਾ ਫਿਰ ਉਹਨਾਂ ਨੇ ਕਹਿਣਾ ਕਿ ਸਾਡੀ ਪੰਥਕ ਪਾਰਟੀ ਹੈ, ਇਸ ਕਰਕੇ ਅਸੀਂ ਅੱਜ ਦੇ ਦਿਹਾੜੇ ਤੇ ਟਿਕਟ ਜਿਹੜੇ ਨਾਮ ਜਿਹੜੇ ਹੈਗੇ ਨੇ ਉਹ ਅਨਾਉਂਸ ਕਰ ਰਹੇ ਹੈਗੇ ਆ।
ਟਿਕਟ, ਕਿਉਂਕਿ ਅੱਜ ਵ- ਹਾਂ ਹੂੰ ਹੂੰ
ਸੋ ਬਹਰਹਾਲ ਦੀ ਘੜੀ ਇਹ ਪੰਜ ਨਾਮ ਜਿਹੜੇ ਸਾਡੇ ਕੋਲ ਸਾਹਮਣੇ ਆਏ ਨੇ ਵੀ ਪਹਿਲੀ ਲਿਸਟ 'ਚ ਹੀ ਹੋ ਸਕਦੇ ਨੇ ਸਾਡੇ ਸੂਤਰਾਂ ਮੁਤਾਬਕ: ਐਨ ਕੇ ਸ਼ਰਮਾ ਪਟਿਆਲਾ ਤੋਂ, ਹਰਸਿਮਰਤ ਕੌਰ ਬਾਦਲ ਬਠਿੰਡਾ ਤੋਂ, ਹੁਸ਼ਿਆਰਪੁਰ ਤੋਂ ਡਾਕਟਰ ਲਖਵੀਰ ਸਿੰਘ ਤੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਪ੍ਰੇਮ ਸਿੰਘ ਚੰਦੂਮਾਜਰਾ।
ਬਿਲਕੁਲ। ਹੂੰ ਹੂੰ ਜੀ।
ਸੋ ਤੁਸੀਂ ਇਸ ਬਾਰੇ ਕੀ ਸੋਚਦੇ ਹੋ ਕਿ ਇਹਨਾਂ ਲੋਕਾਂ ਨੂੰ ਜਦੋਂ ਟਿਕਟਾਂ ਮਿਲਣੀਆਂ, ਤੁਹਾਡੇ ਕੋਲੇ ਆਉਣੇ, ਕਿੱਦਾਂ ਦੇ ਤੁਹਾਡੇ ਸਵਾਲ ਹੋਣਗੇ, ਕਿੱਦਾਂ ਦੇ ਤੁਸੀਂ ਇੱਛਾ ਰੱਖਦੇ ਹੋ ਕਿ ਪੰਜਾਬ ਦੇ ਵਿਕਾਸ ਦੀ ਗੱਲ ਕਰਨੀ ਚਾਹੀਦੀ ਹੈ ਲੀਡਰਾਂ ਦੇ ਨਾਲ, ਜਾਂ ਫਿਰ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਬੇਅਦਬੀਆਂ ਹੋਈਆਂ ਨੇ ਉਹਨਾਂ ਦੇ ਪ੍ਰਸ਼ਨ ਚੱਕੇ ਜਾਣਗੇ, ਜਾਂ ਫਿਰ ਲੀਡਰਾਂ ਤੋਂ ਪੁੱਛਿਆ ਜਾਏਗਾ ਕਿ ਪੰਜਾਬ ਕਿਸ ਤੋਂ ਬਚਾਉਣਾ, ਤੁਹਾਡੇ ਸਮੇਂ ਦੇ ਵਿੱਚ ਹੀ ਇਹ ਸਾਰਾ ਕੁਝ ਹੋਇਆ ਸੀਗਾ।
ਹੂੰ ਹੂੰ ਹੂੰ
ਸੋ ਸੋਨਮ, ਬੜਾ ਜਿਹੜਾ ਅੱਗੇ ਆਉਣ ਵਾਲਾ ਟਾਈਮ ਹੈ ਬੜਾ ਦਰਸ਼ਕਾਂ ਦੇ ਰੋਮਾਂਚਿਤ ਹੋਣ ਵਾਲਾ, ਕਿਉਂਕਿ ਰੋਜ਼ਾਨਾ ਤਸਵੀਰਾਂ ਜੋ ਸਾਹਮਣੇ ਆਣਗੇ ਦੇਖਣ ਵਾਲੀਆਂ ਹੋਣਗੀਆਂ। ਹਾਲਾਂਕਿ ਹੁਣ ਤਸਵੀਰਾਂ ਸ਼ੁਰੂ ਹੋ ਗਈਆਂ।
ਹੋ ਗਈਆਂ ਨੇ ਸਰ।
ਜਦੋਂ ਬਾਬਾ ਫਰੀਦ ਦੀ ਧਰਤੀ ਦੇ ਉੱਪਰ ਹੰਸਰਾਜ ਹੰਸ ਪਹਿਲੀ ਵਾਰੀ ਆਉਂਦੇ ਉਦੋਂ ਉਹਨਾਂ ਦਾ ਵਿਰੋਧ ਹੁੰਦਾ, ਜਦੋਂ ਦੂਜੀ ਵਾਰੀ ਆਉਂਦੇ ਫਿਰ ਉਹਨਾਂ ਦਾ ਇੰਨਾ ਵਿਰੋਧ ਹੁੰਦਾ ਕਿ ਉਹਨਾਂ ਨੂੰ ਆਪਣੀ ਜਾਨ ਬਚਾ ਕੇ ਭੱਜਣਾ ਮੁਸ਼ਕਲ ਹੋ ਜਾਂਦਾ।
ਹੂੰ ਜੀ, ਅੰਮ੍ਰਿਤਸਰ ਦੇ ਵਿੱਚ ਵੀ ਜਿਹੜਾ ਤਰਨਜੋਤ ਸੰਧੂ ਦੇ ਨਾਲ ਵੀ ਜਿਹੜਾ ਵਿਰੋਧ ਹੋਇਆ।
ਤੇ ਤਰਨਜੋਤ ਸੰਧੂ ਦੇ ਨਾਲ ਜਿਹੜਾ ਹੈਗਾ ਉਹ ਦੇਖਿਆ, ਜਦ ਕਿ ਉਹਨਾਂ ਨੂੰ ਸਿਕਿਉਰਿਟੀ ਵੀ ਕਾਫੀ ਹੈਵੀ ਮਿਲੀ ਹੋਈ ਹੈਗੀ ਹੈ, ਤੇ ਉਸ ਦੇ ਬਾਵਜੂਦ ਤੁਹਾਨੂੰ ਗੱਲ ਕਰਾਂ ਕਿ ਜਿਹੜੇ ਲੀਡਰਾਂ ਦੇ ਪਰਿਵਾਰਕ ਮੈਂਬਰ ਵੀ ਹੁਣ ਦੂਜੇ ਪਾਰਟੀ ਜਾਣ ਲੱਗ ਗਏ ਨੇ, ਇੱਕ ਮਾਹੌਲ ਦਾ ਜਿਹੜਾ ਹੈਗਾ ਉਹ ਬਣਦਾ ਜੇ ਨਜ਼ਰ ਆ ਰਿਹਾ ਹੈਗਾ।
ਹੂੰ ਹੂੰ
ਜੀ।
ਜੀ ਹਾਂ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ ਕਿ ਮਲੂਕਾ ਦੇ ਜਿਹੜੇ ਨੇ ਨੂੰਹ ਨੇ, ਉਹ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ ਨੇ।
ਹੂੰ ਸਿਕੰਦਰ ਸਿੰਘ ਮਲੂਕਾ ਰਾਜਨੀਤੀ 'ਚ ਚੰਗਾ ਨਾਮ ਹੈ ਪੰਜਾਬ ਦੀ ਰਾਜਨੀਤੀ 'ਚ।
ਹੂੰ ਚੰਗਾ ਨਾ ਜੀ।
ਉਹਨਾਂ ਦੇ ਨੌ ਆਈ ਪੀ ਐਸ ਆਫੀਸਰ ਸੀਗੇ, ਆਪਣੀ ਨੌਕਰੀ ਤੋਂ ਕੁਝ ਦਿਨ ਪਹਿਲਾਂ ਹੀ ਉਹਨਾਂ ਨੇ ਅਸਤੀਫਾ ਦਿੱਤਾ ਸੀ, ਜਦ ਕਿ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਨੇ ਟਵੀਟ ਕਰਤਾ ਕਿ ਬੀਬਾ ਤੇਰਾ ਜਿਹੜਾ ਸੀ ਅਸਤੀਫਾ ਮਾਫ ਮਾਫ ਨਹੀਂ ਹੁੰਦਾ, ਮਨਜ਼ੂਰ ਨਹੀਂ ਹੁੰਦਾ, ਮਾਫ ਸੌਰੀ ਮਾਫ ਮਨਜ਼ੂਰ ਨਹੀਂ ਹੁੰਦਾ ਹੈਗਾ, ਕਿਉਂਕਿ ਅਸਤੀਫੇ ਦੇਣ ਦੇ ਵੀ ਤੌਰ ਤਰੀਕੇ ਹੁੰਦੇ ਨੇ।
ਹੂੰ ਉਹਨਾਂ ਨੇ ਟਵੀਟ ਵੀ ਕੀਤਾ ਸੀ। ਹੂੰ ਹੂੰ ਹੂੰ
ਇੰਨੀ ਗੱਲ ਦੀ ਹਦਾਇਤ ਦੇ ਕੇ ਨਾਲ ਹੀ ਚੇਤਾਵਨੀ ਵੀ ਦੇ ਦਿੱਤੀ ਵੀ ਦੇਖਿਓ ਕਿਤੇ ਸਾਰੀ ਉਮਰ ਦੀ ਕਮਾਈ ਨੂੰ ਖਤਰਾ ਨਾ ਹੋ ਜਾਵੇ।
ਹੂੰ ਖਤਰਾ ਨਾ ਹੋ ਜਾਏ ਜੀ, ਬਿਲਕੁਲ ਸਰ।
ਜੀ ਜੇ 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 ਬੀਜੇਪੀ ਕੋਲੇ ਈਡੀ ਹੈਗੀ ਹੈ ਤਾਂ ਫਿਰ ਪੰਜਾਬ ਸਰਕਾਰ ਕੋਲੇ ਵਿਜੀਲੈਂਸ ਹੈਗੀ ਹੈ।
ਹੂੰ ਹੂੰ ਜੀ, ਉਹੀ ਹੈ, ਦੇਖੋ ਅੱਜ ਦੇਖਣਾ ਹੀ ਹੋਊਗਾ ਕਿ ਜਿਹੜਾ ਅਕਾਲੀ ਦਲ ਪਾਰਟੀ ਵੱਲੋਂ ਆਪਣੇ ਜਿਹੜੇ ਨੇ ਉਮੀਦਵਾਰਾਂ ਦੀ ਲਿਸਟ ਅਨਾਉਂਸ ਕੀਤੀ ਜਾਵੇਗੀ ਤੇ ਕਾਂਗਰਸ ਵੱਲੋਂ ਵੀ ਕਿਹਾ ਜਾ ਰਿਹਾ ਕਿ ਅੱਜ ਹੀ ਜਿਹੜੀ ਉਹਨਾਂ ਦੀ ਲਿਸਟ ਅਨਾਉਂਸ ਹੋਵੇਗੀ।
ਜੀ। ਹੂੰ
ਹੁਣ ਦੇਖਣਾ ਇਹ ਹੋਊਗਾ ਕਿ ਲੋਕ ਸਭਾ ਜਿਹੜੀਆਂ ਚੋਣਾਂ ਦੇ ਵਿੱਚ ਕਿਹੜੇ-ਕਿਹੜੇ ਉਹ ਆਪਣੇ ਜਿਹੜੇ ਨੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰਨਗੇ, ਉਹ ਵੀ ਤੁਹਾਨੂੰ ਜਿਹੜਾ ਕਲੀਅਰ ਦੱਸਾਂਗੇ ਅੱਗੇ, ਤੁਹਾਨੂੰ ਜਿਹੜੀ ਅਪਡੇਟ ਦਿੰਦੇ ਰਹਾਂਗੇ।
ਹੂੰ
ਹੁਣ ਜੁੜੇ ਰਹੋ Aone Punjabi Tv ਦੇ ਨਾਲ ਤੇ ਸਾਨੂੰ ਦਿਓ ਇਜਾਜ਼ਤ। ਧੰਨਵਾਦ ਜੀ।
ਧੰਨਵਾਦ ਜੀ।